ਸਕਦੇ ਹਾਂ। ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਾਂਗੇ, ਆਖਰ ਇਹ ਮਸਲਾ ਕੀ ਹੈ। ਸਾਡੇ ਨਾਲ ਗੱਲਬਾਤ ਕਰਨ ਲਈ ਸਾਡੇ ਸੀਨੀਅਰ ਪੱਤਰਕਾਰ ਮੌਜੂਦ ਨੇ ਸੰਜੀਵ ਸ਼ਰਮਾ ਜੀ। ਤਾਂ ਸ਼ਰਮਾ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ। ਸ਼ਰਮਾ ਜੀ, Aone Punjabi TV ਦੇ ਸ਼ਾਮ ਦੇ ਪ੍ਰੋਗਰਾਮ ਦੇ ਵਿੱਚ, ਤੇ ਜਿਹੜਾ ਇਹ ਕਿਸਾਨ ਆਪਣੀ ਇਹ ਬੇੜੀਆਂ 'ਚ ਵੱਟੇ ਪਾ ਰਹੇ ਨੇ, ਮਸਲਾ ਆਖਰ ਕੀ ਸ਼ੁਰੂ ਹੋ ਗਿਆ ਨਵਾਂ?
ਬਿਲਕੁਲ ਬਿਲਕੁਲ ਸੋਢੀ ਸਾਹਿਬ, ਸਭ ਤੋਂ ਧੰਨਵਾਦ ਜੀ। ਦੂਜੀ ਗੱਲ ਦੇਖੋ, ਬੇੜੀਆਂ 'ਚ ਵੱਟੇ ਪਾਉਣ ਵਾਲੀ ਗੱਲ ਬੰਦੀਆਂ ਦੇ ਕੁਛ ਕੁ ਪ੍ਰਧਾਨ ਜਾਂ ਕੁਛ ਕੁ ਜਥੇਬੰਦੀਆਂ ਕਰ ਰਹੀਆਂ ਜੀ।
ਜੀ।
ਜਿਵੇਂ ਬੇੜੀਆਂ 'ਚ ਵੱਟੇ ਦੀ ਗੱਲ ਹੈ ਸੋਢੀ ਸਾਹਿਬ, ਜਿਵੇਂ ਆਪਾਂ ਨੇ ਕਿਸੇ ਕਿਨਾਰੇ ਤੇ ਲੱਗ ਕੇ ਬੇੜੀ ਦੇ ਵਿੱਚ, ਕਿਸ਼ਤੀ ਦੇ ਵਿੱਚ, ਨਾਵ ਦੇ ਵਿੱਚ ਬੈਠ ਕੇ ਜਾਣਾ ਹੁੰਦਾ ਹੈ ਜਿਹੜੇ ਲੋਕ ਬੈਠ ਕੇ ਜਾਣੇ ਵਾਲੇ ਹੁੰਦੇ ਆ, ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਆ ਜਾਂ ਕਿਤੇ ਨਾ ਕਿਤੇ ਕਿਸ਼ਤੀ ਨੂੰ ਆਪ ਕਿਨਾਰੇ ਲਾਉਣ ਦੀ ਕੋਸ਼ਿਸ਼ ਕਰਦੇ ਆ।
ਜੀ।
ਤਕਲੀਫ ਹੁੰਦੀ ਹੈ ਵੀ ਦੂਜਾ ਅਗਰ ਕੋਈ ਕਿਸ਼ਤੀ ਨੂੰ ਕਿਨਾਰੇ ਲਾਉਂਦਾ ਹੈ ਤਾਂ ਉਹ ਨਾਮ ਉਸਦਾ ਹੋਊਗਾ। ਇਸਦੇ ਚੱਕਰ ਦੇ ਵਿੱਚ ਜਿਹੜਾ ਬੇੜੀਆਂ ਨੂੰ ਵੱਟੇ ਪਾਉਣ ਦੀ ਗੱਲ ਹੈ, ਕੁਝ ਪ੍ਰਧਾਨ ਕਰ ਰਹੇ ਆ, ਕੁਝ ਜਥੇਬੰਦੀਆਂ ਕਰ ਰਹੀਆਂ, ਜਿਵੇਂ ਸਵਰਨ ਸਿੰਘ ਪੰਧੇਰ
ਜੀ,
ਉਗਰਾਹਾਂ ਸਾਹਿਬ ਚੜੂਨੀ ਸਾਹਿਬ, ਟਿਕੈਤ ਸਾਹਿਬ ਕਿਉਂ ਇਹਨਾਂ ਦੇ ਅਸੀਂ ਨਾਮ ਕਿਉਂ ਲੈ ਰਹੇ ਹਾਂ?
ਜੀ ਜੀ, ਜੀ।
ਕੱਲ੍ਹ ਹੀ ਇਹਨਾਂ ਦੀ ਇੱਕ ਜਿਹੜੀ ਨਿਊਜ਼ ਹੈ ਉਹ ਇੱਕ ਆ ਰਹੀ ਸੀ, ਵੱਖ-ਵੱਖ ਚੈਨਲਾਂ ਤੇ ਚੱਲ ਰਹੀ ਸੀ, ਜਿਹੜਾ ਇਹ ਕਹਿ ਰਹੇ ਸੀ ਵੀ SKM 2 ਅਸੀਂ SKM 2 ਬਣਾਇਆ ਹੈ।
ਜੀ, ਜੀ
ਜਦੋਂ SKM ਦਾ ਮਤਲਬ ਜਿਹਨੂੰ ਕਹਿੰਦੇ ਨਾ ਗਠਨ ਪਹਿਲਾਂ ਹੀ ਹੋਇਆ ਵਾ ਜਾਂ ਪਹਿਲਾਂ ਹੀ ਉਹ ਟੀਮ ਬਣੀ ਹੋਈ ਹੈ, ਫਿਰ SKM 2 ਦਾ ਕਿਆ ਮਤਲਬ ਹੈ ਜੀ?
ਜੀ।
ਦੂਜਾ, ਜਦੋਂ ਵੀ ਪੱਤਰਕਾਰ ਨੇ ਸਵਾਲ ਕੀਤਾ ਵੀ ਉਗਰਾਹਾਂ ਸਾਹਿਬ ਨੂੰ ਵੀ ਤੁਸੀਂ ਕਿਹਾ ਜਿਹੜਾ ਵੀ ਅੱਗੇ ਵਾਲਾ ਪ੍ਰੋਗਰਾਮ ਤੁਸੀਂ ਬਣਾ ਰਹੇ ਆ, ਜਿਵੇਂ 5 ਜਨਵਰੀ ਸੌਰੀ 25 ਜਨਵਰੀ ਦਾ ਟਰੈਕਟਰ ਮਾਰਚ, 26 ਜਨਵਰੀ ਦਾ ਟਰੈਕਟਰ ਮਾਰਚ, ਬਾਕੀ ਜਿਹੜੇ ਹੋਰ ਜਿੰਨੇ ਵੀ ਪ੍ਰੋਗਰਾਮ ਆ, ਕਿਆ ਤੁਸੀਂ ਉਹ ਡੱਲੇਵਾਲ ਸਾਹਿਬ ਦੇ ਨਾਲ ਜਾ ਕੇ ਉਹਨਾਂ ਦੇ ਨਾਲ ਗੱਲਬਾਤ ਕਰੋਗੇ, ਕਿਆ ਉਹ ਗੱਲਬਾਤ ਦੇ ਨਾਲ ਸਹਿਮਤ ਹੋਣਗੇ?
ਜੀ।
ਤਾਂ ਉਗਰਾਹਾਂ ਸਾਹਿਬ ਦਾ ਜਵਾਬ ਦੇਖੋ, ਸੁਣੋ, ਬੜਾ ਇੱਕ ਜਿਹੜਾ ਹੈਰਾਨੀਜਨਕ ਜਿਹੜਾ ਜਵਾਬ ਹੁੰਦਾ, ਜਿਹੜਾ ਬੇੜੀਆਂ ਦੇ ਵੱਟਿਆਂ ਦੀ ਗੱਲ ਕਰਦੇ ਆ, ਉਹ ਕਹਿੰਦੇ ਨਜ਼ਰ ਆਏ ਆ ਵੀ ਅਸੀਂ ਜਾਵਾਂਗੇ, ਉਹਨਾਂ ਦੀ ਮਰਜ਼ੀ ਉਹ ਮੰਨਣ ਨਾ ਮੰਨਣ।
ਜੀ।
ਤੁਸੀਂ ਇੱਕ ਗੱਲ ਦੱਸੋ ਸੋਢੀ ਸਾਹਿਬ, ਜਦੋਂ ਕੋਈ ਆਪਾਂ ਪ੍ਰੋਗਰਾਮ ਬਣਾਉਂਦੇ ਹਾਂ, ਉਹਦੇ ਵਿੱਚ ਜਿਹੜੀ ਟੀਮ ਹੁੰਦੀ ਹੈ ਉਹਦੇ ਵਿੱਚ ਮੰਨਣ ਨਾ ਮੰਨਣ ਵਾਲੀ ਕਿਆ ਗੱਲ ਹੁੰਦੀ ਆ? ਨਾ ਮੰਨਣ ਵਾਲੀ ਤਾਂ ਗੱਲ ਉਸ ਟਾਈਮ ਹੋ ਜਾਂਦੀ ਹੈ ਜਦੋਂ ਅਸੀਂ ਵਖਰੇਵੇਂ ਪਾਲ ਕੇ ਚੱਲੂਗੇ।
ਸਹੀ ਗੱਲ।
ਹਮੇਸ਼ਾ ਹੀ ਚੜੂਨੀ ਸਾਹਿਬ, ਹਮੇਸ਼ਾ ਹੀ ਟਿਕੈਤ, ਹਮੇਸ਼ਾ ਹੀ ਜਿਹੜੇ ਪੰਧੇਰ ਸਾਹਿਬ ਜਾਂ ਹੋਰ ਜਥੇਬੰਦੀਆਂ ਵਾਲੇ ਇਹੀ ਕਹਿੰਦੇ ਨਜ਼ਰ ਆਏ ਆ ਵੀ ਸਾਡੇ ਵਖਰੇਵੇਂ ਆ, ਸਾਡੇ ਵਖਰੇਵੇਂ ਆ।
ਜੀ।
ਤੁਸੀਂ ਵਖਰੇਵੇਂ ਰੱਖੋ, ਅਸੀਂ ਤਾਂ ਕਹਿੰਦੇ ਵੀ ਵਖਰੇਵੇਂ ਰੱਖੋ, ਕੋਈ ਪ੍ਰੋਬਲਮ ਨਹੀਂ, ਲੇਕਿਨ ਇਸ ਮੰਚ ਤੇ, ਜਿਸ ਮੰਚ ਤੇ ਅਸੀਂ ਬੈਠੇ ਆ ਜਾਂ ਜਿਸ ਮੁੱਦਿਆਂ ਤੇ ਅਸੀਂ ਬੈਠੇ ਆ, MSP ਦੀ ਗਾਰੰਟੀ ਹੈ ਜਿਹੜੀ ਲੀਗਲ ਤੌਰ ਤੇ ਲਾਗੂ ਕਰਾਉਣੀ ਹੈ, ਜਾਂ ਤਿੰਨ ਕਾਲੇ ਕਾਨੂੰਨ ਰੱਦ ਕਰਾਉਣੇ ਆ, ਜਾਂ 12 ਜਿਹੜੀਆਂ ਵੀ 13 ਮੰਗਾਂ ਰੱਖੀਆਂ ਹੋਈਆਂ ਹੈ, ਉਸ ਨੂੰ ਮਸਲਾ ਹੱਲ ਕਰਾਉਣਾ ਹੈ। ਉਸ ਮੰਚ ਤੇ ਤਾਂ ਤੁਸੀਂ ਇੱਕ ਹੋ ਕੇ ਚੱਲੋ। ਉਸ ਮੰਚ ਤੇ ਤੁਸੀਂ ਵਖਰੇਵਿਆਂ ਦੀ ਗੱਲ ਕਰਦੇ, ਠੀਕ ਹੈ, ਜਥੇਬੰਦੀਆਂ 'ਚ ਵਖਰੇਵੇਂ ਹੋ ਜਾਂਦੇ ਆ, ਦੋ ਭਰਾਵਾਂ 'ਚ ਵੀ ਵਖਰੇਵੇਂ ਹੋ ਜਾਂਦੇ ਆ। ਲੇਕਿਨ ਜਦੋਂ ਪੂਰੇ ਦੇਸ਼ ਦੀ ਗੱਲ ਆਉਂਦੀ ਹੈ ਜਾਂ ਉਹਨਾਂ ਲੋਕਾਂ ਦੀ ਗੱਲ ਆਉਂਦੀ ਹੈ ਜਿਹੜੇ ਲੋਕਾਂ ਨੇ ਇਸ ਮਸਲੇ ਦੇ ਵਿੱਚ, ਇਸ ਸੰਘਰਸ਼ ਦੇ ਵਿੱਚ ਸ਼ਹਾਦਤਾਂ ਦਿੱਤੀਆਂ, ਉਹਨਾਂ ਪਰਿਵਾਰਾਂ ਤੇ ਗੱਲ ਆ ਜਾਂਦੀ ਹੈ, ਫਿਰ ਵਖਰੇਵਿਆਂ ਦਾ ਕਿਆ ਮਤਲਬ ਰਹਿ ਜਾਂਦਾ ਸੋਢੀ ਸਾਹਿਬ?
ਜੀ, ਗੱਲ ਤਾਂ ਉਹੀ ਹੈ ਨਾ, ਦੇਖੋ ਵੀ ਹੁਣ ਧਰਨਾ ਅਜਿਹੇ ਨਾਜ਼ੁਕ ਸਥਿਤੀ ਦੇ ਵਿੱਚ ਹੈ ਕਿ ਪਹਿਲੀ ਗੱਲ ਤਾਂ ਮੋਦੀ ਸਰਕਾਰ ਮੰਨਣ ਵਾਲੀ ਹੈ ਨਹੀਂ। ਚਲੋ ਕਿਸੇ ਤਰੀਕੇ ਡੱਲੇਵਾਲ ਸਾਹਿਬ ਨੇ ਆਪਣੀ ਮਿਹਨਤ ਕੀਤੀ, ਅਪੀਲਾਂ ਲੋਕਾਂ ਨੂੰ ਕੀਤੀਆਂ, ਬਹੁਤ ਵੱਡੇ ਇਕੱਠ ਹੋਏ। ਅੱਜ ਤਕਰੀਬਨ 62ਵਾਂ ਦਿਨ ਹੋ ਗਿਆ, ਆਪਾਂ ਸਵੇਰੇ ਵੀ ਗੱਲ ਕਰ ਰਹੇ ਸੀ। ਤੇ ਹੁਣ ਜਦੋਂ ਧਰਨਾ ਐਨ ਖਤਮ ਹੋਣ ਤੇ ਆਇਆ ਪਿਆ, ਯਾਨੀ ਮੋਦੀ ਸਰਕਾਰ ਗੱਲ ਆ ਮੰਨਣ ਤੇ ਆਈ ਪਈ ਹੈ, ਤਾਂ ਹੁਣ ਆਪਣੇ ਹੀ ਆਗੂ ਟੁੱਟ ਕੇ ਸਾਈਡ ਤੇ ਹੋ ਰਹੇ ਨੇ। ਅੱਜ ਵੀ ਪੰਧੇਰ ਸਾਹਿਬ ਦਾ ਇੱਕ ਬਿਆਨ ਆ ਚੁੱਕਿਆ ਹੈ ਤੇ ਤੁਹਾਨੂੰ ਦੱਸ ਦੇਣਾ ਅੱਜ ਕਈ ਜਗ੍ਹਾ ਤੇ ਟਰੈਕਟਰ ਮਾਰਚ ਕੱਢਿਆ ਵੀ ਗਿਆ, ਖਾਸ ਕਰ ਅੰਮ੍ਰਿਤਸਰ ਸਾਹਿਬ ਦੇ ਵਿੱਚ ਅੱਜ ਕੱਢਿਆ ਗਿਆ। ਤਾਂ ਆਪਣੇ ਆਪਣੇ ਰੂਟ ਬਣਾਉਣਾ, ਇਹ ਸਮਝ ਨਹੀਂ ਆ ਰਿਹਾ ਵੀ ਇਹ ਸਾਰੇ ਕਿਸਾਨਾਂ ਨੂੰ ਆਖਰ ਹੁਣ ਐਨ ਮੌਕੇ ਤੇ ਕਿਉਂ ਜਿਹੜਾ ਕਹਿੰਦੇ ਵੀ ਸੱਪ ਸੁੰਘ ਗਿਆ।
ਦੇਖੋ ਸੋਢੀ ਸਾਹਿਬ, ਨਾ ਤਾਂ ਅਸੀਂ ਪੰਧੇਰ ਸਾਹਿਬ ਨੂੰ ਜਾਣਦੇ ਹਾਂ ਨਾ ਅਸੀਂ ਡੱਲੇਵਾਲ ਸਾਹਿਬ ਨੂੰ ਜਾਣਦੇ ਹਾਂ ਪਰਸਨਲ ਤੌਰ ਤੇ, ਨਾ ਅਸੀਂ ਟਿਕੈਤ ਸਾਹਿਬ, ਉਗਰਾਹਾਂ ਸਾਹਿਬ, ਚੜੂਨੀ ਸਾਹਿਬ ਨੂੰ ਜਾਣਦੇ ਹਾਂ ਜੀ।
ਜੀ, ਜੀ ਜੀ ਜੀ।
ਦੇਖੋ, ਸਾਡਾ ਮਕਸਦ ਹੈ ਜਿਹੜਾ ਵੀ ਬੰਦਾ ਸੰਘਰਸ਼ ਦੇ ਵਿੱਚ ਆਪਣੀ ਜਾਨ ਦੀ ਪਰਵਾਹ ਨਹੀਂ ਕਰਦਾ ਜਾਂ ਲੋਕਾਂ ਦੇ, ਸਾਰੇ ਲੋਕਾਂ ਦੇ ਵਿਸ਼ਿਆਂ ਨੂੰ ਲੈ ਕੇ ਚੱਲਦਾ, ਪਬਲਿਕ ਦੇ ਵਿਸ਼ਿਆਂ ਨੂੰ ਲੈ ਕੇ ਚੱਲਦਾ, ਉਹਦੀ ਅਸੀਂ ਸਪੋਰਟ ਕਰੂੰਗੇ। ਹਮੇਸ਼ਾ ਹੀ ਪੰਧੇਰ ਸਾਹਿਬ ਨੇ ਲੀਹ ਪਾੜਨ ਦੀ ਗੱਲ ਕੀਤੀ ਹੈ। ਮੈਂ ਕੱਲ ਉਦਾਹਰਨ ਦਿੱਤੀ ਸੀਗੀ ਵੀ ਜਦੋਂ ਕੱਚੇ ਰਸਤੇ ਦੇ ਵਿੱਚ ਮੀਂਹ ਪੈ ਕੇ ਮਿੱਟੀ ਸੁੱਕ ਜਾਂਦੀ ਹੈ, ਗਾਰਾ ਬਣ ਜਾਂਦਾ, ਉੱਥੋਂ ਫਿਰ ਜਾਂ ਗੱਡੇ ਰੇਹੜੀਆਂ ਨੇ ਜਾਂ ਟਰੈਕਟਰ ਲੰਘਦੇ ਆ, ਫਿਰ ਲੀਹ 'ਚ ਚੱਲਦੇ ਆ। ਜਿਹੜੇ ਲੀਹ ਪਾੜ ਕੇ ਚੱਲਦੇ ਆ ਉਹ ਕਿਤੇ ਨਾ ਕਿਤੇ ਨੁਕਸਾਨ ਕਰਦੇ ਆ ਜਾਂ ਨੁਕਸਾਨ 'ਚ ਜਾਂਦੇ ਆ। ਇਹੀ ਕੰਮ ਪੰਧੇਰ ਸਾਹਿਬ ਜਾਂ ਹੋਰ ਜੋ ਚਾਰ ਜਥੇਬੰਦੀਆਂ ਜਿਹੜੀਆਂ ਉਹ ਲੀਹ ਪਾੜ ਕੇ ਚੱਲਣ ਦੀ ਗੱਲ ਕਰਦੀਆਂ, ਇਦਾਂ ਚੱਲਣ ਦੇ ਨਾਲ ਜਾਂ SKM2 ਬਣਾਉਣ ਦੇ ਨਾਲ ਜਾਂ ਆਪਣੇ ਪ੍ਰੋਗਰਾਮ ਅਲੱਗ ਬਣਾਉਣ ਦੇ ਨਾਲ, ਜਿੰਨਾ ਵੀ ਖਨੌਰੀ ਬਾਰਡਰ ਦੇ ਵਿੱਚ ਆਪਣੇ ਡੱਲੇਵਾਲ ਸਾਹਿਬ ਦਾ ਜ਼ੋਰ ਲੱਗਿਆ ਹੋਇਆ, ਪਰਿਵਾਰ ਦਾ ਜ਼ੋਰ ਲੱਗਿਆ ਹੋਇਆ, ਸਪੋਰਟਰਾਂ ਦਾ ਜ਼ੋਰ ਲੱਗਿਆ ਹੋਇਆ, ਜਥੇਬੰਦੀਆਂ ਦਾ ਜ਼ੋਰ ਲੱਗਿਆ ਹੋਇਆ, ਅਗਰ ਇਦਾਂ ਹੀ SKM2 ਦੀ ਗੱਲ ਕਰਨਗੇ, ਆਪਣੇ ਪ੍ਰੋਗਰਾਮ ਬਣਾਉਣਗੇ, ਤਾਂ ਉਹ ਸਾਰੇ ਪ੍ਰੋਗਰਾਮ ਤੇ ਬਣੇ ਬਣਾਏ ਤੇ ਪਾਣੀ ਫਿਰ ਜੂਗਾ। ਕਿਉਂ? ਹੁਣ ਸਰਕਾਰ ਉਸ ਦਿਨ ਜਿੱਦਣ ਸਰਕਾਰ ਦਾ ਵਫਦ ਆਇਆ ਸੀ, ਉਸ ਦਿਨ 51ਵਾਂ ਜਾਂ 52ਵਾਂ ਦਿਨ ਸੀਗਾ। ਅੱਜ ਤੋਂ 8-9 ਦਿਨ ਪਹਿਲਾਂ ਵਫਦ ਆਇਆ, 51-52 ਦਿਨ ਬਾਅਦ ਆ ਕੇ ਗੱਲ ਕੀਤੀ, ਜੋ ਵੀ ਡੇਟ ਫਿਕਸ ਹੋਈ, ਜੋ ਵੀ ਸਿਆਣੇ ਬੰਦਿਆਂ ਨੇ ਗੱਲਬਾਤ ਕੀਤੀ, ਉਸ ਚੀਜ਼ ਦੇ ਨਾਲ ਕੰਪਰੋਮਾਈਜ਼ ਕੀਤਾ ਗਿਆ ਜਾਂ ਉਸ ਚੀਜ਼ ਨੂੰ ਮਿੱਢਿਆ ਗਿਆ। ਤਾਂ ਕਿਤੇ ਨਾ ਕਿਤੇ ਜੇ ਕੋਈ ਜਥੇਬੰਦੀ ਹੁਣ ਦੂਜੀ ਜਥੇਬੰਦੀ, ਤੀਜੀ, ਚੌਥੀ ਜਥੇਬੰਦੀ ਕੋਈ ਆਪਣਾ ਅਲੱਗ ਪ੍ਰੋਗਰਾਮ ਬਣਾ ਕੇ ਚੱਲੂਗੀ, ਜਿਵੇਂ ਟਿਕੈਤ ਸਾਹਿਬ ਵੀ ਕਹਿ ਰਹੇ ਆ, ਉਗਰਾਹਾਂ ਸਾਹਿਬ ਵੀ ਕਹਿ ਰਹੇ ਆ, ਫਿਰ ਉਹ ਜਿਹੜਾ ਬਣਿਆ ਬਣਾਇਆ ਜਿਹਨੂੰ ਕਹਿੰਦੇ ਨਾ ਕੰਮ ਅਸੀਂ ਮੰਜ਼ਿਲ ਤੇ ਪਹੁੰਚਣ ਵਾਲੀ ਗੱਲ ਕਰਦੇ ਆ, ਤਾਂ ਅਸੀਂ ਫਿਰ ਮੰਜ਼ਿਲ ਪਰ ਨਹੀਂ ਪਹੁੰਚ ਸਕਦੇ। ਆਪ ਤਾਂ ਡੁੱਬਣਗੇ ਨਾਲ ਦੂਜਿਆਂ ਨੂੰ ਡੁਬਾਉਣਗੇ। ਇਸੇ ਕਰਕੇ ਅਸੀਂ ਕਹਿੰਦੇ ਹਾਂ ਬੇੜੀਆਂ 'ਚ ਵੱਟੇ ਪਾ ਰਹੇ ਆ। ਬਾਕੀ ਜਥੇਬੰਦੀਆਂ ਵੀ ਹੋਣਗੀਆਂ, ਨਹੀਂ ਸਪੋਰਟ ਕਰਦੀਆਂ ਹੋਣਗੀਆਂ, ਲੇਕਿਨ ਜਿਹੜੇ ਲੋਕ ਇਹ 3-4 ਬੰਦੇ ਸਾਹਮਣੇ ਆ ਰਹੇ ਆ, 3-4 ਪ੍ਰਧਾਨ ਸਾਹਮਣੇ ਆ ਰਹੇ ਆ, ਇਹ ਹਮੇਸ਼ਾ ਹੀ ਵਖਰੇਵਿਆਂ ਦੀ ਗੱਲ ਕਰਦੇ ਆ ਜੀ।
ਦੇਖੋ, ਸਭ ਤੋਂ ਵੱਡੀ ਗੱਲ ਸ਼ਰਮਾ ਜੀ ਇਹ ਵੀ ਸਾਹਮਣੇ ਆ ਰਹੀ ਹੈ ਕਿ ਅਸੀਂ ਦੇਖੋ ਕਿਸਾਨੀ ਅੰਦੋਲਨ ਨੂੰ ਸਮਰਥਨ ਨਹੀਂ ਕਰਦੇ, ਪਰ ਹਾਂ ਉਹ ਜਿਹੜਾ ਧਰਨਾ ਦਿੱਤਾ ਜਾ ਰਿਹਾ ਹੈ ਅਸੀਂ ਉਹਦੇ ਸੱਚ ਦੇ ਹੱਕ ਦੀ ਆਵਾਜ਼ 'ਚ ਖੜੇ ਹਾਂ, ਕਿਉਂਕਿ ਉਹ ਧਰਨਾ ਪੂਰੇ ਹਿੰਦੁਸਤਾਨ ਦੇ ਲੋਕਾਂ ਦੀ ਆਵਾਜ਼ ਦਿੱਤਾ ਜਾ ਰਿਹਾ ਹੈ, ਮੰਨਦੇ ਹਾਂ। ਪਰ ਹੁਣ ਗੱਲ ਇੱਥੇ ਆ ਗਈ ਹੈ ਕਿ ਦੇਖੋ ਰੋਜ਼ ਰੋਜ਼ ਕਦੇ ਇੱਕ ਪਾਰਟੀ ਕਰ ਦਿੰਦੇ ਨੇਤਾ ਵੀ ਆ ਚੱਕਾ ਜਾਮ ਕੀਤਾ ਗਿਆ ਅੰਮ੍ਰਿਤਸਰ ਦੇ ਵਿੱਚ, ਕਦੇ ਦੂਜੀ ਜਗ੍ਹਾ ਹੋ ਜਾਂਦਾ ਹੈ, ਤਾਂ ਆਮ ਲੋਕਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ ਹੈ। ਜਿਹੜੇ ਆਮ ਲੋਕ ਸਮਰਥਨ ਕਰ ਰਹੇ ਸੀ, ਖਾਸ ਕਰ ਸ਼ਹਿਰਾਂ ਵਾਲੇ ਲੋਕਾਂ ਦੇ ਸਵਾਲ ਉੱਠੇ ਸੀ, ਪਰ ਉਹ ਲੋਕ ਖੜੇ ਸੀ। ਪਰ ਜੇਕਰ ਹੁਣ ਰੋਜ਼ ਰੋਜ਼ ਤੁਸੀਂ ਇੱਦਾਂ ਕਰਕੇ ਧਰਨੇ ਕਰੋਗੇ, ਅੱਜ ਅੰਮ੍ਰਿਤਸਰ ਦੇ ਵਿੱਚ ਜਿਹੜੇ ਧਰਨਾੜ ਲੋਕਾਂ ਨੇ ਉਹਨਾਂ ਦੇ ਮੋਲ ਕੰਪਲੈਕਸਾਂ ਅੱਗੇ 2-2 ਘੰਟੇ ਟਰੈਕਟਰ ਖੜਾ ਦਿੱਤੇ ਗਏ। ਉਹ 2 ਘੰਟੇ ਖੜਾਉਣਾ ਕੀ ਅਸਰ ਹੋਇਆ? ਉੱਥੇ ਟ੍ਰੈਫਿਕ ਦੀ ਜ਼ਿਆਦਾ ਦਿੱਕਤ ਆਈ, ਆਮ ਲੋਕਾਂ ਲੰਘਣਾ ਔਖਾ ਹੋ ਗਿਆ, ਲੋਕਾਂ ਤੋਂ ਗੱਲਾਂ ਗਲਤ ਬੋਲੀਆਂ ਜਾ ਰਹੀਆਂ ਨੇ। ਫਿਰ ਉਹੀ ਗੱਲ ਹੈ, ਪੰਜਾਬ ਬੰਦ ਵਾਲਾ ਮਾਹੌਲ ਬਣ ਰਿਹਾ ਦੁਬਾਰਾ, ਜੋ ਕਿ ਕਿਸਾਨਾਂ ਦੇ ਖਿਲਾਫ ਜਾਏਗਾ, ਉਹਦਾ ਫਾਇਦਾ ਕੋਈ ਨਹੀਂ ਹੋਣਾ। ਕਿਉਂਕਿ ਦੇਖੋ ਅੱਜ ਭਗਵੰਤ ਮਾਨ ਸੀਐਮ ਸਾਹਿਬ ਨੇ ਪਟਿਆਲਾ ਵਿੱਚ ਜਦੋਂ ਝੰਡਾ ਚੜਾਇਆ ਤਾਂ ਉਹਨਾਂ ਨੇ ਕਿਸਾਨਾਂ ਦੇ ਹੱਕ ਦੀ ਗੱਲ ਸ਼ਰੇਆਮ ਕੀਤੀ ਹੈ ਪੂਰੀ ਮੀਡੀਆ ਸਾਹਮਣੇ ਕਿ ਮੋਦੀ ਸਾਹਿਬ ਨੂੰ ਜਲਦੀ ਹੀ ਇਹ ਕਾਨੂੰਨ ਵਾਪਸ ਲੈਣੇ ਚਾਹੀਦੇ ਨੇ।
ਦੇਖੋ ਸੋਢੀ ਸਾਹਿਬ, ਜਦੋਂ ਵੀ ਕੋਈ ਆਪਣੀ ਪੰਧੇਰ ਸਾਹਿਬ ਦਾ ਬਿਆਨ ਆਉਂਦਾ ਹੈ ਵੀ ਅਸੀਂ ਆਹ ਪ੍ਰੋਗਰਾਮ ਬਣਾ ਰਹੇ ਹਾਂ, ਅਸੀਂ ਏਦਾਂ ਪ੍ਰੋਗਰਾਮ ਜਿਹੜਾ ਉਲੀਕਿਆ ਹੈ, ਉਹ ਹਮੇਸ਼ਾ ਹੀ ਪਬਲਿਕ ਨੂੰ ਪਰੇਸ਼ਾਨ ਕਰਨ ਵਾਲਾ ਹੁੰਦਾ ਜੀ।
ਜੀ।
ਸਾਡਾ ਮਕਸਦ, ਧਰਨੇ ਦਾ ਮਕਸਦ ਜਾਂ ਉਹਨਾਂ ਜਥੇਬੰਦੀਆਂ, ਉਹਨਾਂ ਸਪੋਰਟਰਾਂ ਦਾ ਮਕਸਦ ਕਿਸੇ ਆਮ ਵਿਅਕਤੀ ਨੂੰ, ਆਮ ਪਬਲਿਕ ਨੂੰ ਪਰੇਸ਼ਾਨ ਕਰਨਾ ਨਹੀਂ ਜੀ ਹੈਗਾ।
ਜੀ ਜੀ।
ਪਰੇਸ਼ਾਨ ਕਰਨਾ ਹੈ ਉਹਨਾਂ ਲੋਕਾਂ ਨੂੰ ਜਾਂ ਉਹਨਾਂ ਲੋਕਾਂ ਨੂੰ ਹਿਲਾਉਣਾ, ਉਹਨਾਂ ਲੋਕਾਂ ਨੂੰ ਜਗਾਉਣਾ ਜਿਹੜੇ ਲੋਕ ਜਾਂ ਜਿਹੜੇ ਡਿਪਾਰਟਮੈਂਟ, ਜਿਹੜੇ ਵਿਭਾਗ MSP ਦੀ ਗੱਲ ਕਰਨਗੇ, 12 ਮੰਗਾਂ ਨੂੰ ਪੂਰੀਆਂ ਕਰਨ ਦੀ ਗੱਲ ਕਰਨਗੇ। ਆਮ ਪਬਲਿਕ ਨੂੰ ਪਰੇਸ਼ਾਨ ਕਰਨ ਦਾ ਕੋਈ ਫਾਇਦਾ ਨਹੀਂ।
ਔਰ ਦੇਖੋ ਮੈਂ ਧਰਨੇ ਦੇ ਖਿਲਾਫ ਨਹੀਂ ਹੈਗਾ, ਪਰ ਤਕਰੀਬਨ 11 ਮਹੀਨੇ ਤੋਂ ਉੱਪਰ ਸਮਾਂ ਹੋ ਚੁੱਕਿਆ ਹੈ ਸ਼ੰਭੂ ਬੈਰੀਅਰ ਯਾਨੀ ਕਿ ਬੰਦ ਹੋਇਆ, ਤੇ ਪੰਧੇਰ ਸਾਹਿਬ ਉੱਥੇ ਹੀ ਹੁੰਦੇ ਨੇ। ਆ ਹੁਣ ਮੰਨਿਆ ਕਿ 2-4 ਤੋਂ ਅੰਮ੍ਰਿਤਸਰ ਗਏ ਸੀ, ਕਿਉਂਕਿ ਅੱਜ ਉੱਥੇ ਟਰੈਕਟਰ ਮਾਰਚ ਕੱਢਿਆ ਜਾਣਾ ਸੀਗਾ। ਤੇ ਉੱਥੇ ਅਸੀਂ ਇਹ ਨਹੀਂ ਕਹਿੰਦੇ ਜਿਹੜੇ ਲੋਕ ਬਾਰਡਰ ਤੇ, ਹਰਿਆਣਾ ਪੰਜਾਬ ਦੇ ਬਾਰਡਰ ਤੇ, ਅੰਬਾਲਾ ਲਾ ਲਓ, ਅੰਬਾਲਾ ਦਾ ਬਨੂੜ ਹੈ, ਬਨੂੜ ਦਾ ਰਾਜਪੁਰਾ ਹੈ, ਜਿਹੜੇ ਲੋਕ ਕੰਮਕਾਰਾਂ ਵਾਲੇ ਨੇ ਉਹ ਆਖਿਰ ਕਦੋਂ ਤੱਕ ਇਹ ਬਰਦਾਸ਼ਤ ਕਰਨਗੇ? ਉਹਨਾਂ ਨੂੰ ਰੋਜ਼ ਆਉਣਾ ਜਾਣਾ ਬਹੁਤ ਦਿੱਕਤ ਆ ਰਹੀ ਹੈ। ਜਿਹੜੇ ਬੰਦੇ ਨੇ ਇੱਕ 20 ਕਿਲੋਮੀਟਰ ਮਹਿਜ਼ ਜਾਣਾ ਮੋਟਰਸਾਈਕਲ ਤੇ, ਉਸ ਨੂੰ 40-45 ਕਿਲੋਮੀਟਰ ਦੂਰੋਂ ਸਫ਼ਰ ਤੈਅ ਕਰਕੇ ਆਉਣਾ ਪੈ ਰਿਹਾ। ਖਾਸ ਕਰ ਔਰਤਾਂ ਨੂੰ 5-5 10-10 ਕਿਲੋਮੀਟਰ ਤੁਰਨਾ ਪੈ ਰਿਹਾ, ਬੱਸਾਂ ਨਹੀਂ ਜਾ ਰਹੀਆਂ, ਉਹ ਤੁਰ ਕੇ ਪਾਰ ਕਰ ਰਹੇ ਨੇ। ਉਹ ਲੋਕ ਕਦ ਤੱਕ ਬਰਦਾਸ਼ਤ ਕਰਨਗੇ ਨਾ? ਇੱਕ ਬਰਦਾਸ਼ਤ ਦੀ ਤਾਂ ਦੇਖੋ ਹੱਦ ਹੁੰਦੀ ਹੈ ਨਾ।
ਦੇਖੋ ਪੰਧੇਰ ਸਾਹਿਬ ਜਦੋਂ ਵੀ ਕੋਈ ਬਿਆਨ ਦਿੰਦੇ ਆ, ਕੋਈ ਪ੍ਰੋਗਰਾਮ ਬਾਰੇ ਦੱਸਦੇ ਆ, ਉਹ ਹਮੇਸ਼ਾ ਹੀ ਇਹ ਕਹਿੰਦੇ ਆ ਵੀ ਅਸੀਂ ਸਰਕਾਰ ਨੂੰ ਜਗਾਉਂਦੇ ਆ। ਜਾਂ ਚੈਨਲ ਦੇ ਰਾਹੀਂ ਪੰਧੇਰ ਸਾਹਿਬ ਨੂੰ ਵੀ, ਮੈਂ ਜਥੇਬੰਦੀਆਂ ਨੂੰ ਵੀ ਅਸੀਂ ਕਹਿ ਰਹੇ ਆ ਵੀ ਐਦਾਂ ਦੇ ਕੰਮਾਂ ਦੇ ਨਾਲ ਨਾ ਤਾਂ ਸਰਕਾਰ ਹਿੱਲੀ ਹੈ, ਨਾ ਜਾਗੀ ਹੈ, ਨਾ ਜਾਗਣੀ ਹੈ ਜੀ।
ਜੀ।
ਜਿਹੜਾ 30 ਦਸੰਬਰ ਨੂੰ ਬੰਦ ਹੋਇਆ ਸੀਗਾ ਪੰਜਾਬ, ਸਪੋਰਟ ਕਰੀ ਲੋਕਾਂ ਨੇ, ਬਿਲਕੁਲ ਸਪੋਰਟ ਕਰੀ, ਡੱਲੇਵਾਲ ਸਾਹਿਬ ਨੂੰ ਦੇਖਦੇ ਹੋਏ ਕਰੀ, ਜਾਂ ਕਿਤੇ ਨਾ ਕਿਤੇ ਇਸ ਹਿਸਾਬ ਨਾਲ ਕਰੀ ਵੀ ਰੋਜ਼ ਰੋਜ਼ ਨਾਲੋਂ ਤਾਂ ਇੱਕ ਵਾਰ ਜਿਹੜਾ ਚੰਗਾ ਭਰਵਾਂ ਹੰਗਾਰਾ ਦੇ ਦਿਓ ਵੀ ਹੋ ਸਕਦਾ ਕੋਈ ਮਸਲਾ ਹੱਲ ਹੋ ਜਾਵੇ।
ਜੀ,
ਉਹਦੇ ਨਾਲ ਸਰਕਾਰ ਥੋੜਾ ਜਿਹਾ ਹਿੱਲੀ ਹੈ, ਵਫਦ ਆਇਆ, ਗੱਲ ਕੀਤੀ, ਅੱਗੇ ਕੋਈ ਨਾ ਕੋਈ ਪ੍ਰੋਗਰਾਮ ਬਣਿਆ, ਚਾਹੇ ਛੋਟਾ ਮੋਟਾ ਹੀ ਬਣਿਆ। ਲੇਕਿਨ ਅਗਰ ਅਸੀਂ ਕਹੀਏ ਵੀ ਟਰੈਕਟਰ ਮਾਰਚ ਦੇ ਨਾਲ ਜਾਂ ਰੋਜ਼ ਰੇਲਾਂ ਰੋਕਣ ਦੇ ਨਾਲ ਜਾਂ ਰੋਜ਼ ਟੋਲ ਪਲਾਜ਼ੇ ਰੋਕਣ ਦੇ ਨਾਲ ਮਸਲਾ ਹੱਲ ਹੋਊ ਜਾਂ ਸਰਕਾਰ ਹਿੱਲੂਗੀ, ਇਹ ਕਦੇ ਵੀ ਨਹੀਂ ਹੋ ਸਕਦਾ। ਆਮ ਪਬਲਿਕ ਪਰੇਸ਼ਾਨ ਹੁੰਦੀ ਹੈ। ਅਗਰ ਆਮ ਪਬਲਿਕ ਨੂੰ ਨਾਲ ਲੈ ਕੇ ਚੱਲਣਾ ਹੈ ਤਾਂ ਆਮ ਪਬਲਿਕ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ ਵੀ ਆਮ ਪਬਲਿਕ ਨੂੰ ਪਰੇਸ਼ਾਨੀ ਨਾ ਹੋਵੇ, ਪਰੇਸ਼ਾਨੀ ਉਹਨਾਂ ਨੂੰ ਹੋਵੇ ਜਿਨ੍ਹਾਂ ਨੂੰ ਹੋਣੀ ਚਾਹੀਦੀ ਹੈ, ਜਿਨ੍ਹਾਂ ਨੇ ਇਹ ਮਸਲੇ ਹੱਲ ਕਰਨੇ ਆ ਜੀ।
ਕਿਉਂਕਿ ਦੇਖੋ ਜਿਨ੍ਹਾਂ ਨੇ ਮਸਲੇ ਹੱਲ ਕਰਨੇ ਆ ਉਹ ਤਾਂ ਸ਼ਰਮਾ ਜੀ ਦਿੱਲੀ 'ਚ ਬੈਠੇ ਆ ਨਾ, ਫਿਰ ਦਿੱਲੀ ਜਾ ਕੇ ਨੇਤਾ ਕਿਉਂ ਨਹੀਂ ਜਾ ਕੇ ਬੋਲਦੇ? ਉੱਥੇ ਜਾ ਕੇ ਬੈਠਣ, ਠੀਕ ਹੈ। ਨਹੀਂ ਪ੍ਰਸ਼ਾਸਨ, ਅਸੀਂ ਕਹਿੰਦੇ ਹਾਂ ਪ੍ਰਸ਼ਾਸਨ ਨਹੀਂ ਇਹਨਾਂ ਨੂੰ ਜਾਣ ਦਿੰਦਾ, ਕਿਸਾਨਾਂ ਨੂੰ ਇਕੱਠਿਆਂ ਨਹੀਂ ਜਾਣ ਦਿੰਦਾ, ਤਾਂ ਜਿਹੜੇ ਆਗੂ ਨੇ 5, 10, 15, 20, ਇਹ ਤਾਂ ਜਾ ਕੇ ਉੱਥੇ ਧਰਨਾ ਲਾ ਸਕਦੇ ਨੇ, ਇਹ ਕਿਉਂ ਨਹੀਂ ਜਾਂਦੇ?
ਦੇਖੋ ਸੋਢੀ ਸਾਹਿਬ, ਜਦੋਂ ਹਲਾ ਲਲਾ ਕਰਦੇ ਜਾਓਗੇ, ਅਸੀਂ ਜਿਹਨੂੰ ਪੰਜਾਬੀ ਸਿੱਧੇ ਸ਼ਬਦਾਂ 'ਚ ਕਹਿੰਦੇ ਗਾਹ ਪਾਉਂਦੇ ਜਾਓਗੇ, ਤਾਂ ਨਹੀਂ ਸਰਕਾਰਾਂ ਉਸ ਚੀਜ਼ ਨੂੰ ਜਾਣ ਦਿੰਦੀਆਂ। ਜਦ ਸਾਨੂੰ ਪਤਾ ਵੀ ਉਸ ਤਰੀਕੇ ਦੇ ਨਾਲ ਨਹੀਂ ਜਾਣ ਦਿੰਦੇ ਤਾਂ ਤਰੀਕਾ ਦੂਜਾ ਕੱਢ ਲਿਆ ਜਾਣਾ ਚਾਹੀਦਾ ਜੀ।
ਜੀ।
ਕਿਉਂ ਸਾਡਾ ਮਕਸਦ ਹੈ ਸਰਕਾਰ ਦੇ ਨਾਲ ਟੇਬਲ ਟਾਕ ਹੋਣੀ, ਚਾਹੇ ਇੱਕ ਬੰਦੇ ਦੀ ਹੋ ਜਾਵੇ, ਚਾਹੇ ਪੰਜ ਬੰਦਿਆਂ ਦੀ ਹੋ ਜਾਵੇ, ਚਾਹੇ 10 ਬੰਦਿਆਂ ਦੀ ਹੋ ਜਾਵੇ। ਜੇ ਅਸੀਂ ਕਹੀਏ ਵੀ 1000 2000 ਬੰਦਾ ਜਾ ਕੇ ਉੱਥੇ ਨਾਅਰੇ ਲਾ ਕੇ ਸਰਕਾਰ ਨੂੰ ਜਗਾਵੇ, ਸਰਕਾਰ ਦੇ ਨਾਲ ਗੱਲ ਕਰੇ, ਇਹ ਕੋਈ ਤੁਕ ਨਹੀਂ ਜੀ ਬਣਦੀ। ਦੇਖੋ ਮਸਲਾ ਹੱਲ ਜੇ ਕਰਾਉਣਾ ਹੋਵੇ ਜਾਂ ਕਰਾਉਣਾ ਚਾਹਣ ਤਾਂ ਜਥੇਬੰਦੀਆਂ ਕਰਾ ਸਕਦੀਆਂ, ਲੇਕਿਨ ਇਹਨਾਂ ਦੇ ਵਖਰੇਵਿਆਂ ਕਰਕੇ ਆਮ ਪਬਲਿਕ ਜਿਹੜੀ ਪਰੇਸ਼ਾਨ ਹੋ ਰਹੀ ਹੈ। ਸ਼ਹਾਦਤਾਂ ਦੇਖ ਲਓ ਤੁਸੀਂ, 2020 ਤੋਂ ਲੈ ਕੇ ਹੁਣ ਤੱਕ ਦੀਆਂ ਜਿਹੜੀਆਂ 750 775 ਸ਼ਹਾਦਤ ਹੋ ਚੁੱਕੀ ਹੈ। ਪੰਧੇਰ ਸਾਹਿਬ ਖੁਦ ਕਹਿ ਰਹੇ ਹੈ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ, ਜਿਹੜੇ ਲੋਕ ਸ਼ਹੀਦ ਹੋਏ ਆ। ਸ਼ੁਭਕਰਨ ਦੀ ਗੱਲ ਕੀਤੀ ਹੈ। ਅਗਰ ਤੁਸੀਂ ਸਹੀ ਤਰੀਕੇ ਨਾਲ ਚੱਲਦੇ ਜਾਂ ਤੁਸੀਂ ਸਹੀ ਢੰਗ ਦੇ ਨਾਲ ਆਪਣਾ ਪ੍ਰੋਗਰਾਮ ਬਣਾਉਂਦੇ, ਸ਼ਾਇਦ ਉਹ ਸ਼ਹਾਦਤਾਂ ਨਾ ਹੁੰਦੀਆਂ। ਸ਼ਹਾਦਤਾਂ ਵੀ ਕਿਤੇ ਨਾ ਕਿਤੇ ਜਥੇਬੰਦੀਆਂ ਦੀ ਗਲਤੀ ਦੇ ਨਾਲ ਹੋਈਆਂ। ਅਸੀਂ ਇਕੱਲਾ ਸਰਕਾਰ ਨੂੰ ਜ਼ਿੰਮੇਦਾਰ ਨਹੀਂ ਠਹਿਰਾ ਸਕਦੇ ਇਸ ਚੀਜ਼ ਦੇ ਵਿੱਚ ਜੀ।
ਜਿਵੇਂ ਕਿ ਤੁਸੀਂ ਸਟਾਰਟਿੰਗ ਦੀ ਬੜੀ ਇੱਕ ਵਧੀਆ ਗੱਲ ਕਹੀ, ਮੈਨੂੰ ਯਾਦ ਆ ਗਈ ਕਿ ਇਹਨਾਂ ਲੋਕਾਂ ਨੇ ਕਿਹਾ ਕਿ ਪੰਧੇਰ ਸਾਹਿਬ ਨੂੰ ਪੁੱਛਾਂਗੇ, ਉਹ ਮੰਨਣਗੇ ਜਾਂ ਨਹੀਂ ਮੰਨਣਗੇ। ਚਲੋ ਠੀਕ ਹੈ, ਤੁਹਾਡੀ ਗੱਲ ਅਲੱਗ ਹੈ, ਪਰ ਜਦੋਂ ਡੱਲੇਵਾਲ ਸਾਹਿਬ ਅੱਜ ਤੋਂ 62 ਦਿਨ ਪਹਿਲਾਂ ਮਰਨ ਵਰਤੇ ਬੈਠਣ ਲੱਗੇ ਸੀ, ਕੀ ਤੁਸੀਂ ਉਹਨਾਂ ਨੂੰ ਪੁੱਛਿਆ ਸੀ? ਕੀ ਤੁਸੀਂ ਉਦੋਂ ਵੀ ਰੋਕ ਸਕਦੇ? ਉਦੋਂ ਰੋਕਣਾ ਫਰਜ਼ ਬਣਦਾ ਸੀ। ਉਦੋਂ ਤੁਸੀਂ ਸਰਕਾਰਾਂ ਨੂੰ ਪੁੱਛਿਆ ਸੀ ਵੀ ਸਾਡਾ ਇੱਕ ਆਗੂ ਮਰਨ ਵਰਤੇ ਬੈਠਣ ਲੱਗਿਆ, ਉਹ ਮੌਤ ਨੂੰ ਗਲ ਲਾਉਣ ਲੱਗਿਆ? ਨਹੀਂ। ਪਰ ਅੱਜ ਇਹਨਾਂ ਨੂੰ ਸਵਾਲ ਆ ਰਹੇ ਨੇ, ਸਾਰਿਆਂ ਨੂੰ ਖੜੇ ਹੋ ਰਹੇ ਨੇ। ਕਿਉਂ? ਕਿਉਂਕਿ ਇਹਨਾਂ ਨੂੰ ਦਿਖ ਰਿਹਾ ਵੀ ਹੁਣ ਧਰਨਾ ਜੇ ਘਰ ਖਤਮ ਹੁੰਦਾ ਤਾਂ ਡੱਲੇਵਾਲ ਕਿਤੇ ਨਾ ਕਿਤੇ ਹੀਰੋ ਬਣ ਕੇ ਸਾਹਮਣੇ ਆ ਜਾਏਗਾ। ਇਹ ਲੋਕ ਹੁਣ ਚਾਹੁੰਦੇ ਨੇ ਵੱਡੀਆਂ ਵੱਡੀਆਂ ਕੁਰਸੀਆਂ, ਵੱਡੀਆਂ ਵੱਡੀਆਂ ਅਹੁਦੇਦਾਰ ਚਾਹੁੰਦੇ ਨੇ, ਕਿਉਂਕਿ ਪਹਿਲਾਂ ਦੇਖੋ, ਪਹਿਲਾਂ ਧਰਨਾ ਬੜਾ ਸਕਸੈਸਫੁਲ ਹੋਇਆ, ਤੁਸੀਂ ਵੀ ਉਹ ਧਰਨਾ ਕਵਰ ਕੀਤਾ, ਦਿੱਲੀ ਸੀਗਾ।
ਕੁਝ ਇਹੀ ਲੋਕ ਨੇਤਾ ਸੀਗੇ ਜਿਹੜੇ ਉੱਥੇ ਇਹਨਾਂ ਤੋਂ ਦੂਰ ਹੋਏ, ਜਿਹੜਾ ਜਦ ਕਿ ਡੱਲੇਵਾਲ ਸਾਹਿਬ ਉੱਥੇ ਮੰਨ ਨਹੀਂ ਰਹੇ ਸੀ ਵੀ ਨਹੀਂ, ਅਸੀਂ ਲਿਖਤੀ ਲੈ ਕੇ ਜਾਵਾਂਗੇ, ਪਰ ਇਹਨਾਂ ਲੋਕਾਂ ਨੇ ਉਹਨਾਂ ਨੂੰ ਮਨਾਇਆ ਜਿੱਦਾਂ ਮਰਜ਼ੀ, ਕਿਉਂਕਿ ਦੇਖੋ 32 ਜਥੇਬੰਦੀਆਂ ਇੱਕ ਪਾਸੇ ਸੀ ਔਰ ਇਕੱਲੇ ਡੱਲੇਵਾਲ ਦੀ ਜਥੇਬੰਦੀ ਇੱਕ ਪਾਸੇ ਸੀ, ਤਾਂ ਉਹਨਾਂ ਨੂੰ ਮਜਬੂਰੀ ਮੰਨਣਾ ਪਿਆ। ਉਹੀ ਗੱਲ 4 ਸਾਲ ਬਾਅਦ ਪੰਜਾਬ ਦੇ ਸਾਹਮਣੇ ਫਿਰ ਸਮੱਸਿਆ ਖੜੀ ਹੋਈ, ਉਹੀ ਡੱਲੇਵਾਲ ਸਾਹਿਬ ਇਕੱਲੇ ਖੜੇ ਹੋਏ, ਇਹ ਲੋਕਾਂ ਨੇ ਉਹਨਾਂ ਨੂੰ ਖੜਾ ਕੀਤਾ। ਬਾਹਰ ਤੋਂ ਬੰਦਾ ਭੁੱਖਾ ਪਿਆਣਾ ਪਿਆਸਾ ਬੈਠਾ ਹੈ, ਜਿਹਦਾ ਕੁਝ ਪਤਾ ਨਹੀਂ ਕਿ ਉਹ ਬੰਦੇ ਨੂੰ ਕਦੇ ਕਿਸੇ ਟਾਈਮ ਵੀ ਕੁਝ ਹੋ ਜੇ। ਹਾਲਾਂਕਿ ਉਹਨਾਂ ਦੀ ਹਾਲਤ ਠੀਕ ਹੈ, ਪਰ ਹੁਣ ਇਹ ਲੋਕ ਪ੍ਰਧਾਨਗੀਆਂ ਭਾਲਦੇ ਫਿਰ ਰਹੇ ਨੇ।
ਦੇਖੋ ਸੋਢੀ ਸਾਹਿਬ, ਕਹਿ ਦੇਣਾ ਸੌਖਾ ਹੈ, ਗਰਾਊਂਡ ਜ਼ੀਰੋ ਤੇ ਆ ਕੇ ਉਸ ਕੰਮ ਨੂੰ ਕਰਨਾ ਬਹੁਤ ਔਖਾ ਹੈ ਜੀ।
ਜੀ।
ਹੁਣ ਇਹਨਾਂ ਲੋਕਾਂ ਨੂੰ ਇਹ ਚੀਜ਼ ਹਜਮ ਨਹੀਂ ਹੁੰਦੀ ਵੀ ਸਰਕਾਰ ਹਿੱਲੀ ਹੈ, ਸਰਕਾਰ ਹਿੱਲ ਕੇ ਕੋਈ ਕਾਰਵਾਈ ਕਰ ਰਹੀ ਹੈ ਜਾਂ ਸੌਰੀ ਜਾਂ ਕੋਈ ਗੱਲਬਾਤ ਕਰਨ ਨੂੰ ਤਿਆਰ ਹੈ ਜੀ।
ਜੀ।
ਲੇਕਿਨ ਹਮੇਸ਼ਾ ਹੀ ਜਿਹੜੀ ਕੁਰਸੀਆਂ ਦੀ ਗੱਲ ਹੈ, ਹਮੇਸ਼ਾ ਹੀ ਫੇਮ ਲੈਣ ਦੀ ਗੱਲ ਹੈ, ਕੁਛ ਕੁ ਜਥੇਬੰਦੀਆਂ ਕਰ ਰਹੀਆਂ। ਦੇਖੋ, ਅਸੀਂ ਸਾਰਿਆਂ ਨੂੰ ਦੋਸ਼ ਨਹੀਂ ਦਿੰਦੇ।
ਜੀ ਜੀ
ਜਿਹੜੀਆਂ ਜਥੇਬੰਦੀਆਂ ਬੇੜੀਆਂ 'ਚ ਵੱਟੇ ਪਾਉਣ ਦੀ ਗੱਲ ਕਰਦੀਆਂ ਜਾਂ ਲੀਹ ਪਾੜ ਕੇ ਚੱਲਣ ਦੀ ਗੱਲ ਕਰਦੀਆਂ ਜਾਂ ਪ੍ਰੋਗਰਾਮ ਨੂੰ ਖਰਾਬ ਕਰਨ ਦੀ ਗੱਲ ਕਰਦੀਆਂ, ਉਹਨਾਂ ਦੀ ਸਪੋਰਟ ਬਿਲਕੁਲ ਨਾ ਲਈ ਜਾਵੇ, ਉਹਨਾਂ ਨੂੰ ਆਊਟ ਕੀਤਾ ਜਾਵੇ। ਕਿਉਂ ਅਸੀਂ ਪੰਧੇਰ ਸਾਹਿਬ ਜਦੋਂ ਬੋਲਦੇ ਆ, ਉਹਦੇ ਨੀਚੇ ਜਿਹੜੇ ਕਮੈਂਟ ਆਉਂਦੇ ਆ ਲੋਕਾਂ ਦੇ, ਉਹ ਅਸੀਂ ਪੜ੍ਹਦੇ ਆ, ਪੰਧੇਰ ਸਾਹਿਬ ਵੀ ਪੜ੍ਹਦੇ ਹੋਣਗੇ, ਲੇਕਿਨ ਸ਼ਰਮ ਪਤਾ ਨਹੀਂ ਕਿਉਂ ਨਹੀਂ ਆਉਂਦੀ, ਕਿਉਂ ਪਲਾਨਿੰਗ ਫਿਰ ਉਸ ਹਿਸਾਬ ਨਾਲ ਕਰ ਲੈਂਦੇ ਆ ਵੀ ਜਿਹੜੇ ਲੋਕਾਂ ਨੂੰ ਤਕਲੀਫ ਹੁੰਦੀ ਆ, ਲੋਕਾਂ ਨੂੰ ਦੁੱਖ ਹੁੰਦਾ, ਕਿਉਂ ਨਹੀਂ ਸੁਧਾਰ ਕੀਤਾ ਜਾਂਦਾ, ਕਿਉਂ ਤਦ ਨਹੀਂ ਕੀਤਾ ਜਾਂਦਾ ਵੀ ਅਸੀਂ ਫੇਮ ਸਾਡੇ ਕੋਲ ਆ ਜਾਵੇ, ਸਾਡੇ ਪੱਲੇ ਜਿਹੜੀ ਫੇਮ ਪਵੇ। ਕਿਤੇ ਨਾ ਕਿਤੇ ਡੱਲੇਵਾਲ ਸਾਹਿਬ ਜਿਹੜੇ, ਜਿਵੇਂ ਤੁਸੀਂ ਵੀ ਕਿਹਾ ਵੀ ਹੀਰੋ ਬਣਨ ਦੀ ਗੱਲ ਕਰਦੇ ਆ, ਕੁਛ ਪਾਉਣ ਵਾਸਤੇ ਕੁਛ ਖੋਣਾ ਪੈਂਦਾ ਹੈ, ਡੱਲੇਵਾਲ ਸਾਹਿਬ ਖੋ ਰਹੇ ਆ। ਅਗਰ ਕੱਲ੍ਹ ਨੂੰ ਇਹਨਾਂ ਚੀਜ਼ਾਂ ਤੇ ਪੂਰ ਪੈਂਦਾ ਵੀ ਹੈ, ਅਮਲੀ ਜਾਮਾ ਇਹਨਾਂ ਗੱਲਾਂ ਤੇ ਪਹਿਨਾਇਆ ਵੀ ਜਾਂਦਾ, ਤਾਂ ਬਿਲਕੁਲ ਸਿਹਰਾ ਜਿਹੜਾ ਬੱਝਿਆ ਜਾਵੇਗਾ ਡੱਲੇਵਾਲ ਸਾਹਿਬ ਦੇ ਸਿਰ ਤੇ ਬੱਝਿਆ ਜਾਵੇਗਾ, ਬਿਲਕੁਲ ਕ੍ਰੈਡਿਟ ਉਹਨਾਂ ਨੂੰ ਮਿਲੂਗਾ। ਜਿਹੜੇ ਲੋਕ ਬੇੜੀਆਂ 'ਚ ਵੱਟੇ ਪਾਉਂਦੇ, ਅਸੀਂ ਉਹਨਾਂ ਦਾ ਅੱਜ ਵੀ ਵਿਰੋਧ ਕਰਦੇ ਹਾਂ, ਕੱਲ੍ਹ ਨੂੰ ਵੀ ਵਿਰੋਧ ਕਰੂੰਗੇ। ਲੇਕਿਨ ਚੈਨਲ ਦੇ ਮਾਧਿਅਮ ਰਾਹੀਂ ਮੈਂ ਇਹ ਜ਼ਰੂਰ ਕਹੂੰਗਾ ਵੀ ਅਸੀਂ ਡੱਲੇਵਾਲ ਸਾਹਿਬ ਦੇ ਕੋਈ ਸਪੈਸ਼ਲ ਸਪੋਰਟਰ ਨਹੀਂ ਜੀ ਹੈਗੇ, ਕੋਈ ਸਪੈਸ਼ਲ ਕਿਸੇ ਦਾ ਪੰਧੇਰ ਸਾਹਿਬ ਦਾ ਵਿਰੋਧ ਨਹੀਂ ਕਰਦੇ। ਹਾਂ, ਅਗਰ ਕੱਲ੍ਹ ਨੂੰ ਡੱਲੇਵਾਲ ਸਾਹਿਬ ਵੀ ਲੋਕਾਂ ਦੇ ਖਿਲਾਫ ਜਾਣ ਲੱਗ ਜਾਣਗੇ, ਲੋਕਾਂ ਦੇ ਖਿਲਾਫ ਉਹਨਾਂ ਦੀ ਜਥੇਬੰਦੀ ਗੱਲ ਕਰਨ ਲੱਗ ਜੂਗੀ, ਉਹਨਾਂ ਦੇ ਵਿਰੋਧ 'ਚ ਵੀ ਬੋਲੂਗੇ। ਪੰਧੇਰ ਸਾਹਿਬ ਸਹੀ ਤਰੀਕੇ ਨਾਲ ਪ੍ਰੋਗਰਾਮ ਬਣਾਉਣਗੇ, ਸਹੀ ਤਰੀਕੇ ਨਾਲ ਚੱਲਣਗੇ, ਉਹਦੀ ਸਪੋਰਟ ਕਰੂੰਗੇ। ਸਾਡਾ ਸਪੋਰਟ ਕਰਨਾ ਚੰਗੇ ਕੰਮ ਨੂੰ, ਮਾੜੇ ਕੰਮਾਂ ਨੂੰ ਅਸੀਂ ਵਿਰੋਧਤਾ ਕਰੂੰਗੇ, ਚਾਹੇ ਸਾਡਾ ਕੋਈ ਖੁਦ ਘਰ ਦਾ ਮੈਂਬਰ ਆ ਕੇ ਜਿਹੜਾ ਮਾੜੇ ਕੰਮ ਕਰੂਗਾ, ਅਸੀਂ ਉਹਦੀ ਵਿਰੋਧਤਾ ਕਰੂੰਗੇ ਜੀ।
ਜੀ, ਤੁਸੀਂ ਸਹੀ ਕਿਹਾ। ਸਾਡੇ ਚੈਨਲ ਦਾ, ਤੁਹਾਡਾ, ਸਾਡਾ, ਕਿਸੇ ਦਾ ਵੀ ਕਿਸੇ ਵੀ ਜਥੇਬੰਦੀ ਨਾਲ ਕੋਈ ਪਰਸਨਲ ਲੈਣਾ ਦੇਣਾ ਨਹੀਂ ਹੈ, ਕੋਈ ਜਾਣਦਾ ਨਹੀਂ। ਅਸੀਂ ਨਾ ਕਦੇ ਮੈਂ ਡੱਲੇਵਾਲ ਸਾਹਿਬ ਨੂੰ ਮਿਲਿਆ, ਨਾ ਤੁਸੀਂ ਮਿਲੇ ਹੋ। ਪਰ ਗੱਲ ਇਹ ਹੈ ਕਿ ਗੱਲ ਹੈ ਆਮ ਲੋਕਾਂ ਦੀ, ਆਮ ਲੋਕਾਂ ਦੇ ਮੋਢੇ ਤੇ ਰੱਖ ਕੇ ਇਹ ਸੰਘਰਸ਼ ਚਲਾਇਆ ਗਿਆ, ਆਮ ਲੋਕਾਂ ਦਾ ਸਾਥ ਦਿੱਤਾ। ਦੁਖੀ ਆਮ ਲੋਕ ਹੋ ਰਹੇ ਨੇ, ਅਸੀਂ ਨਹੀਂ ਚਾਹੁੰਦੇ ਆਮ ਲੋਕ ਹੋਣ, ਕਿਉਂਕਿ ਦੇਖੋ ਗੱਲ ਸੰਘਰਸ਼ ਦੀ ਹੈ। ਅਸੀਂ ਸਾਡਾ ਚੈਨਲ ਖੜਿਆ, ਅਸੀਂ ਹਰ ਰੋਜ਼ ਡਿਬੇਟਾਂ ਕਰਦੇ ਆਏ ਹਾਂ, ਸਰਕਾਰ ਨਾਲ ਲੜਦੇ ਵੀ ਆਏ ਹਾਂ। ਪਰ ਤੁਹਾਡੀ ਗੱਲ ਬੜੀ ਵਧੀਆ ਲੱਗੀ ਕਿ ਪੰਧੇਰ ਸਾਹਿਬ ਆਪਣੇ ਕਮੈਂਟ ਨਹੀਂ ਪੜ੍ਹਦੇ। ਕਮੈਂਟ ਤਾਂ ਨਹੀਂ ਪੜ੍ਹਦੇ ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਸੱਚਾਈ ਅਸਲ ਦੇ ਵਿੱਚ ਕੀ ਹੈ। ਜੇ ਡੱਲੇਵਾਲ ਸਾਹਿਬ ਗਲਤ ਹੋਣਗੇ, ਅਸੀਂ ਉਹਨਾਂ ਦੇ ਗਲਤ ਖਿਲਾਫ ਗਲਤ ਵੀ ਬੋਲਾਂਗੇ, ਪਰ ਅਜੇ ਤੱਕ ਕੋਈ ਆਇਆ ਤੱਥ ਦੇਖੋ ਸ਼ਰਮਾ ਜੀ ਸਾਹਮਣੇ ਆਇਆ ਨਹੀਂ।
ਦੇਖੋ ਸੋਢੀ ਸਾਹਿਬ, ਜਦੋਂ 2020 ਦੇ ਵਿੱਚ ਸੰਘਰਸ਼ ਸਟਾਰਟ ਹੋਇਆ ਸੀਗਾ, ਉਹ ਪੂਰਾ ਦੌਰ ਤੇ ਐਂਡ ਦਾ ਦੌਰ, ਕਦੇ ਡੱਲੇਵਾਲ ਸਾਹਿਬ ਨੇ ਸਾਨੂੰ ਇਹੋ ਜਿਹੀ ਹਰਕਤ, ਇਹੋ ਜਿਹੀ ਬਿਆਨਬਾਜ਼ੀ ਨਹੀਂ ਦਿਖੀ ਵੀ ਜਿਹੜੀ ਉਹ ਲੋਕਾਂ ਦੇ ਖਿਲਾਫ ਜਾਂਦੀ ਹੋਵੇ ਜਾਂ ਲੋਕਾਂ ਦੇ ਵਿਰੁੱਧ ਬੋਲਦੇ ਹੋਣ, ਲੋਕਾਂ ਨੂੰ ਨੁਕਸਾਨ ਪਹੁੰਚਾਉਣ ਦੀ ਗੱਲ ਕਰਦੇ ਹੋਣਗੇ। ਇਹੀ ਚੀਜ਼ ਦੇ ਜਿਹੜੇ ਹੀਰੋ ਬਣ ਕੇ ਅੱਜ ਆ ਰਹੇ ਆ। ਚੰਗਿਆਈ ਦਾ ਹਮੇਸ਼ਾ ਹੀ ਲੋਕ ਸਾਥ ਦਿੰਦੇ ਆ। ਜੋ ਸਾਥ 30 ਦਸੰਬਰ ਨੂੰ ਲੋਕਾਂ ਨੇ ਪੰਜਾਬ ਬੰਦ ਕਰਕੇ ਦਿਖਾਇਆ ਸੀ, ਉਹ ਡੱਲੇਵਾਲ ਸਾਹਿਬ ਨੂੰ ਦੇਖਦੇ ਹੋਏ ਦਿਖਾਇਆ ਸੀ, ਜਾਂ ਵੀ ਤਿੰਨ ਕਾਲੇ ਕਾਨੂੰਨ ਰੱਦ ਹੋ ਜਾਣ, ਜੋ ਵੀ ਮੰਗਾਂ ਉਹ ਮੰਨੀਆਂ ਜਾਣ, MSP ਦੀ ਗਾਰੰਟੀ ਦਿੱਤੀ ਜਾਵੇ। ਦੇਖੋ, ਜਿਹੜਾ ਇਹ ਮਸਲਾ ਚੱਲ ਰਿਹਾ, ਮੈਂ ਤਾਂ ਹਰ ਇੱਕ ਲਾਈਵ ਦੇ ਵਿੱਚ ਤਕਰੀਬਨ ਬੋਲਦਾ ਹੁੰਦਾ, ਇਕੱਲੇ ਹਿੰਦੁਸਤਾਨ ਦਾ, ਸੌਰੀ, ਇਕੱਲੇ ਪੰਜਾਬ ਦਾ ਮਸਲਾ ਨਹੀਂ, ਇਹ ਪੂਰੇ ਹਿੰਦੁਸਤਾਨ ਦਾ ਮਸਲਾ, ਹਰ ਇੱਕ ਵਰਗ ਦਾ ਮਸਲਾ ਹੈ। ਖੁਦ ਪੰਧੇਰ ਸਾਹਿਬ ਕਹਿ ਰਹੇ ਵੀ ਹਰ ਇੱਕ ਵਰਗ ਦਾ ਮਸਲਾ ਹੈ। ਅਗਰ ਹਰ ਵਰਗ ਦਾ ਮਸਲਾ ਹੈ, ਫਿਰ ਹਰ ਵਰਗ ਨੂੰ ਤੁਸੀਂ ਪਰੇਸ਼ਾਨ ਕਿਉਂ ਕਰ ਰਹੇ ਆ? ਪਰੇਸ਼ਾਨ ਅਸੀਂ ਉਹਨਾਂ ਲੋਕਾਂ ਨੂੰ ਕਰਨਾ, ਕਿਉਂਕਿ ਬਾਰ-ਬਾਰ ਮੈਂ ਇਸੀ ਕਰਕੇ ਕਹਿ ਰਿਹਾ ਵੀ ਆਮ ਪਬਲਿਕ ਹੈ ਜਿਹੜੀ, ਜਨਤਾ ਜਿਹੜੀ ਪਰੇਸ਼ਾਨ ਹੋ ਰਹੀ ਹੈ, ਸਾਡਾ ਮਸਲਾ ਵੀ ਹੱਲ ਹੋ ਜਾਵੇ, ਸਰਕਾਰ ਵੀ ਗੋਡਿਆਂ ਦੇ ਬਲ ਆ ਜਾਵੇ, ਲੋਕਾਂ ਨੂੰ ਤਕਲੀਫ ਵੀ ਨਾ ਹੋਵੇ। ਐਦਾਂ ਦੇ ਪ੍ਰੋਗਰਾਮ ਬਣਾ ਕੇ ਚੱਲੋ, ਫਿਰ ਤੁਹਾਨੂੰ ਕੌਣ ਮਾੜਾ ਕਹਿ ਦੂਗਾ ਜੀ?
ਦੇਖੋ, ਮੈਂ ਵੱਡੀ ਗੱਲ ਨਹੀਂ ਕਰਦਾ, ਜੇਕਰ ਅੱਜ ਭਗਵੰਤ ਮਾਨ ਸਾਡੇ ਜੋ ਕਿ ਸੀਐਮ ਨੇ ਪੰਜਾਬ ਦੇ, ਉਹਨਾਂ ਨੇ ਜੋ ਅੱਜ ਰੈਲੀ ਵਿੱਚ ਬੜੇ ਵਧੀਆ ਸ਼ਬਦ ਕਹੇ ਕਿਸਾਨਾਂ ਬਾਰੇ, ਉਹ ਸਿੱਧਾ ਮੋਦੀ ਸਰਕਾਰ ਨੂੰ ਸਿੱਧਾ ਹੀ ਹੋਏ ਨੇ ਲਾਈਵ ਦੇ ਵਿੱਚ। ਉਹਨਾਂ ਨੇ ਕਿਹਾ ਕਿ ਮੋਦੀ ਸਰਕਾਰ ਜ਼ਾਲਮ ਬਣੀ ਹੋਈ ਹੈ ਤੇ ਉਹਨਾਂ ਨੂੰ ਜਲਦੀ ਹੀ ਕਿਸਾਨਾਂ ਨਾਲ ਗੱਲਬਾਤ ਕਰਨੀ ਚਾਹੀਦੀ ਹੈ। ਸਾਡੇ ਕਿਸਾਨ ਭਰਾ ਬਹੁਤ ਦੇਰ ਦੇ ਮਰਨ ਵਰਤ ਤੇ ਬੈਠੇ ਹੋਏ ਨੇ। ਉਹਨਾਂ ਨੇ ਨਾਮ ਤਾਂ ਆਖਰ ਨਹੀਂ ਤਾਂ ਡੱਲੇਵਾਲ ਸਾਹਿਬ ਦਾ, ਪਰ ਨਿਸ਼ਾਨਾ ਉਹਨਾਂ ਦਾ ਉੱਥੇ ਹੀ ਸੀ। ਉਹਨਾਂ ਨੇ ਮਰਨ ਵਰਤ ਕਿਹਾ। ਉਹਨਾਂ ਨੇ ਕਿਹਾ ਕਿ ਮੈਂ ਚਾਹੁੰਦਾ ਕਿ ਜਿਹੜੇ ਮੇਰੇ ਸੂਬੇ ਦੇ ਕਿਸਾਨ ਨੇ ਉਹ ਜਲਦੀ ਜਲਦੀ ਘਰ ਜਾਣ ਅਤੇ ਮੋਦੀ ਸਰਕਾਰ ਨੂੰ ਸੋਚਣਾ ਚਾਹੀਦਾ, ਨਹੀਂ ਤਾਂ ਮੋਦੀ ਸਰਕਾਰ ਨੂੰ ਇਹਦਾ ਹਰਜਾਨਾ ਭੁਗਤਣਾ ਪਏਗਾ।
ਬਿਲਕੁਲ ਬਿਲਕੁਲ। ਦੇਖੋ ਸੋਢੀ ਸਾਹਿਬ, ਮਾਨ ਸਾਹਿਬ ਦੀ ਵੀ ਇਹ ਗੱਲ ਕਰੀਏ, ਸਰਕਾਰ ਖੁੱਲ੍ਹ ਕੇ ਸਪੋਰਟ ਦੇ ਵਿੱਚ ਕਿਉਂ ਨਹੀਂ ਆ ਰਹੀ? ਸਭ ਤੋਂ ਬੜਾ ਸਵਾਲ ਇਹ ਬਣਦਾ ਜੀ।
ਜੀ।
ਜਦੋਂ ਮਾਨ ਸਾਹਿਬ ਨੇ, ਕਿਸੇ ਪੱਤਰਕਾਰ ਨੇ ਮਾਨ ਸਾਹਿਬ ਨੂੰ ਸਵਾਲ ਪੁੱਛਦੇ ਆ ਜੋ ਜਵਾਬ ਦਿੰਦੇ ਆ, ਹਮੇਸ਼ਾ ਹੀ ਉਹਨਾਂ ਨੇ ਜਵਾਬ ਇਹ ਦਿੱਤਾ, ਉਹ ਇਤਰਾਜ਼ ਕਰਦੀ ਹੈ, ਉਹ ਨਹੀਂ ਚਾਹੁੰਦੀ ਵੀ ਸਰਕਾਰ ਵਿੱਚ ਐਂਟਰ ਕਰਕੇ, ਸੂਬਾ ਸਰਕਾਰ ਐਂਟਰ ਕਰਕੇ ਇਸ ਮਸਲੇ ਦਾ ਹੱਲ ਕਰਾਵੇ। ਦੇਖੋ, ਉਹੀ ਬੇੜੀਆਂ 'ਚ ਵੱਟੇ ਜਿਹੜੇ ਲੋਕ ਪਾ ਰਹੇ ਆ ਜਾਂ ਜਿਹੜੇ ਸਰਕਾਰ ਨੂੰ ਚਾਹੁੰਦੇ ਨਹੀਂ ਵੀ ਸੂਬਾ ਸਰਕਾਰ ਨਾਲ ਰਹੇ। ਮੈਂ ਫਿਰ ਦੁਬਾਰੇ ਕਹੂੰਗਾ ਵੀ ਅਗਰ ਸੂਬਾ ਸਰਕਾਰ ਦੀ ਸਪੋਰਟ ਨਹੀਂ ਰਹੂਗੀ, ਸੂਬਾ ਸਰਕਾਰ ਨੂੰ ਨਾਲ ਨਹੀਂ ਲਿਆ ਜਾਊਗਾ, ਤਾਂ ਇਹ ਮਸਲਾ ਹੱਲ ਕਰਨਾ ਬਹੁਤ ਔਖਾ ਹੈ। ਸਰਕਾਰ ਨੂੰ ਸਾਥ ਦੇਣਾ ਚਾਹੀਦਾ, ਸੂਬਾ ਸਰਕਾਰ ਨੂੰ, ਕਿਸਾਨ ਜਥੇਬੰਦੀਆਂ ਨੂੰ, ਸਪੋਰਟਰਾਂ ਨੂੰ ਸਾਥ ਲੈਣਾ ਚਾਹੀਦਾ, ਕਿਉਂਕਿ ਇਕੱਲੇ ਅਸੀਂ ਕੁਝ ਨਹੀਂ ਕਰ ਸਕਦੇ। ਬਹੁਤ ਜ਼ਿਆਦਾ ਸਹਿਯੋਗ ਆ ਸੂਬਾ ਸਰਕਾਰ ਦਾ ਵੀ ਜੋ ਦੇਣਾ ਚਾਹੀਦਾ, ਜੋ ਹਾਲੇ ਤੱਕ ਖੁੱਲ੍ਹ ਕੇ ਮਿਲ ਵੀ ਨਹੀਂ ਜੀ ਰਿਹਾ।
ਔਰ ਦੇਖੋ, ਮੈਨੂੰ ਜਿਵੇਂ ਉਹ ਹਾਲਾਤ ਲੱਗ ਰਹੇ ਨੇ, ਅਸੀਂ ਕਹਿੰਦੇ ਆ ਵੀ ਇਹ ਧਰਨਾ ਜਲਦੀ ਖਤਮ ਹੋਵੇ, ਲੋਕਾਂ ਨੂੰ ਰਾਹਤ ਮਿਲੇ, ਖਾਸ ਕਰ ਕਿਸਾਨ ਭਰਾਵਾਂ ਨੂੰ ਜਿਹੜੇ ਬੈਠੇ ਨੇ, ਇੰਨੀ ਠੰਡ ਉਹਨਾਂ ਨੇ ਕੱਟੀ ਹੈ, ਭੁੱਖੇ ਪਿਆਸੇ ਹੀ ਬੈਠੇ ਨੇ ਕਈ ਤਾਂ। ਤੇ ਹੁਣ ਜੇਕਰ ਸੂਬਾ ਸਰਕਾਰ ਅੱਗੇ ਆ ਰਹੀ ਹੈ ਤਾਂ ਹੁਣ ਕਿਸਾਨ ਆਗੂਆਂ ਦੀ ਜਿਹੜੀ ਫੁੱਟ ਹੈ ਤੇ ਜਿਹੜੇ ਵੀ ਨਾਮ ਤੁਸੀਂ ਵੀ ਲਿੱਤੇ ਆ, ਮੇਰੇ ਵੀ ਜ਼ਿਹਨ 'ਚ ਨੇ, ਲੋਕ ਵੀ ਸੁਣ ਰਹੇ ਨੇ, ਉਹਨਾਂ ਲੋਕਾਂ ਨੂੰ ਹੁਣ ਆਪਣੀ ਯਾਨੀ ਕਿ ਫੁੱਟ ਛੱਡ ਕੇ ਆਪਣੀ ਏਕਤਾ ਬਣਾ ਕੇ ਪਲਾਨਿੰਗ ਕਰਨੀ ਚਾਹੀਦੀ ਹੈ, ਕਿਉਂਕਿ ਦੇਖੋ 14 ਤਰੀਕ ਦੀ ਮੀਟਿੰਗ ਹੈ, ਉਹ ਮੀਟਿੰਗ ਦੇ ਵਿੱਚ ਬਹੁਤ ਕੁਝ ਡਿਸਾਈਡ ਹੋਣਾ ਹੈ। ਐ ਨਾ ਹੋਵੇ ਕਿ ਉਹ ਮੀਟਿੰਗ ਹੋਏ ਨਾ, ਕਿਉਂਕਿ ਜਿਹੜੇ ਆਸਾਰ ਬਣ ਰਹੇ ਨੇ ਹੁਣ ਦੇਸ਼ ਦੇ, ਖਾਸ ਕਰ ਪੰਜਾਬ ਦੇ ਜਥੇਬੰਦੀਆਂ ਦੇ, ਤਾਂ ਹੋ ਸਕਦਾ ਹੈ ਕਿ ਇਹ ਮੀਟਿੰਗ ਨੂੰ ਕੈਂਸਲ ਕਰਨਾ ਨਾ ਪੈ ਜੇ।
ਦੇਖੋ, ਮੈਂ ਖੁੱਲ੍ਹ ਕੇ ਇਸ ਚੀਜ਼ ਨੂੰ ਕਹਿ ਰਿਹਾ, ਹਾਲਾਂਕਿ ਅਸੀਂ ਪੱਤਰਕਾਰੀ ਸਾਡਾ ਰੋਲ ਆ, ਮੀਡੀਆ ਦੇ ਵਿੱਚ ਸਾਡਾ ਰੋਲ ਆ, ਲੇਕਿਨ ਸਾਡਾ ਕਹਿਣ ਦਾ ਫਰਜ਼ ਬਣਦਾ ਨਹੀਂ, ਫਿਰ ਵੀ ਮੈਂ ਕਹਿ ਰਿਹਾ, ਇਸ ਚੀਜ਼ ਤੋਂ ਲਾਈਨ ਤੋਂ ਹਟ ਕੇ ਵੀ ਕਹਿ ਰਿਹਾ, ਅਗਰ ਇਹ ਕੁਝ ਲੋਕ, ਕੁਝ ਜਥੇਬੰਦੀਆਂ ਇਸ ਧਰਨੇ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਨਗੀਆਂ ਜਾਂ ਜਿਹੜੀ ਵੀ ਮੀਟਿੰਗ ਸਰਕਾਰ ਦੇ ਨਾਲ ਪੋਜ਼ਿਟਿਵ ਪੁਆਇੰਟ ਤੇ ਹੋਊਗੀ ਉਹਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਨਗੀਆਂ, ਤਾਂ ਉਹਨਾਂ ਦੀ ਜੰਮ ਕੇ ਵਿਰੋਧ ਹੋਊਗਾ, ਸਾਰਾ ਨੁਕਸਾਨ ਉਹਨਾਂ ਦੇ ਸਿਰ ਹੋਊਗਾ। ਸੋ ਜਿਹੜੇ ਨੇ ਬੰਦੇ ਨੇ ਸਪੋਰਟ ਕਰਨੀ ਹੈ, ਜਿਹੜੇ ਜਥੇਬੰਦੀ ਨੇ ਸਪੋਰਟ ਕਰਨੀ ਆ, ਤਾਂ ਇੱਕ ਖੁੱਲ੍ਹੇ ਦਿਲ ਤੇ ਸੱਚੇ ਦਿਲ ਨਾਲ ਸਪੋਰਟ ਕਰੋ, ਮਸਲੇ ਹੱਲ ਕਰਾਉਣ ਦੀ ਜਿਹੜੀ ਗੱਲ ਸਪੋਰਟ ਕਰੋ। ਦੇਖੋ, ਜੇ ਧਰਨਿਆਂ ਦੀ ਗੱਲ ਕਰਦੇ ਹਾਂ, 2020 ਦੇ ਵਿੱਚ ਵੀ ਕੁਝ ਜਥੇਬੰਦੀਆਂ ਨੇ ਰੌਲਾ ਪਾਇਆ ਸੀਗਾ, ਇੱਥੇ ਰਾਜਨੀਤਿਕ ਲੋਕ ਨਹੀਂ ਆਉਣੇ ਚਾਹੀਦੇ, ਇੱਥੇ ਫਲਾਣਾ ਨਹੀਂ ਆਉਣਾ ਚਾਹੀਦਾ, ਇੱਥੇ ਉਹ ਨਹੀਂ ਹੋਣਾ ਚਾਹੀਦਾ। ਬਾਅਦ ਦੇ ਵਿੱਚ ਕਿਆ ਹੋਇਆ ਸੀ, ਜਦੋਂ ਧਰਨਾ ਚੁੱਕਿਆ ਗਿਆ ਸੀਗਾ, ਉਸ ਤੋਂ ਬਾਅਦ ਵਿਧਾਨ ਸਭਾ ਦੀਆਂ ਚੋਣਾਂ ਸੀਗੀਆਂ, ਚੋਣਾਂ ਦੇ ਵਿੱਚ ਆ ਕੇ ਉਹਨਾਂ ਦੇ ਪ੍ਰਧਾਨਾਂ ਨੇ ਟਿਕਟਾਂ ਲਈਆਂ, ਫਿਰ ਮੂਧੇ ਮੂੰਹ ਹਾਰਿਆ, ਜ਼ਮਾਨਤਾਂ ਜ਼ਬਤ ਹੋਈਆਂ। ਫਿਰ ਕਿਆ ਹੋਇਆ ਜੀ? ਕਿਉਂ? ਜਦੋਂ ਅਸੀਂ ਇੱਕ ਪੂਰੇ ਹਿੰਦੁਸਤਾਨ ਦੇ ਖਤਰੇ ਦੀ ਗੱਲ ਕਰਦੇ ਹਾਂ, ਪੂਰੇ ਹਿੰਦੁਸਤਾਨ ਨੂੰ ਖਤਰਾ, ਹਰ ਇੱਕ ਵਰਗ ਨੂੰ ਖਤਰਾ ਹੈ, ਫਿਰ ਰਾਜਨੀਤਿਕ ਲੋਕ ਦਾ ਕਿਆ ਮਤਲਬ ਵੀ ਉਹ ਨਾ ਆਵੇ, ਉਹ ਨਾ ਆਵੇ? ਠੀਕ ਹੈ, ਜਿਹੜਾ ਬੰਦਾ ਵਿਰੋਧ ਕਰ ਰਿਹਾ, ਜਿਹੜਾ ਬੰਦਾ ਕੰਮ ਨੂੰ ਖਰਾਬ ਕਰ ਰਿਹਾ, ਉਹਦੀ ਐਂਟਰੀ ਨਹੀਂ ਹੋਣੀ ਚਾਹੀਦੀ, ਚਾਹੇ ਕੋਈ ਵੀ ਹੈ। ਜਿਹੜਾ ਬੰਦਾ ਸਪੋਰਟ ਕਰਦਾ, ਚਾਹੇ ਕਾਂਗਰਸੀ, ਅਕਾਲੀ, ਬੀਜੇਪੀ ਦਾ, ਕੋਈ ਵੀ ਆ ਕੇ ਸਪੋਰਟ ਕਰਦਾ, ਉਹਨੂੰ ਐਂਟਰੀ ਹੋਣ ਦੇਣੀ ਚਾਹੀਦੀ ਹੈ। ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਦੇ ਕਾਰਨ ਹੀ ਅਸੀਂ ਵਿਰੋਧਤਾ ਕਰਦੇ ਹਾਂ। ਜਿਵੇਂ ਅੱਜ ਇਹ ਪੰਧੇਰ ਸਾਹਿਬ ਕਹਿ ਰਹੇ ਆ, ਅਸੀਂ ਬੀਜੇਪੀ ਦੇ ਫਲਾਣੇ ਬੰਦੇ ਦੇ ਘਰ ਦੇ ਅੱਗੇ, ਆਫਿਸ ਦੇ ਅੱਗੇ ਅਸੀਂ ਟਰੈਕਟਰ ਖੜਾਵਾਂਗੇ, ਉਹ ਸਰਕਾਰ ਹਿੱਲੂਗੀ। ਅਸੀਂ ਜਿਹੜੇ ਅੰਬਾਨੀ ਅਡਾਨੀ ਉਹਨਾਂ ਦੇ ਗੋਦਾਮਾਂ ਦੇ ਅੱਗੇ ਟਰੈਕਟਰ ਖੜਾਵਾਂਗੇ, ਸਰਕਾਰ ਹਿੱਲੂਗੀ। ਸਰਕਾਰ ਨਾ ਟਰੈਕਟਰ ਖੜਾਏ ਤੇ ਹਿੱਲਣੀ ਹੈ, ਨਾ ਸਰਕਾਰ ਹਿੱਲੀ ਹੈ। ਤੁਸੀਂ ਬਿਨਾਂ ਮਤਲਬ ਦਾ ਲੋਕਾਂ ਦਾ ਟਾਈਮ ਖਰਾਬ ਕਰ ਰਹੇ ਆ, ਬਿਨਾਂ ਮਤਲਬ ਦਾ ਡੀਜ਼ਲ ਖਰਾਬ ਕਰ ਰਹੇ ਆ, ਬਿਨਾਂ ਮਤਲਬ ਦੀ ਲੋਕਾਂ ਨੂੰ, ਪਬਲਿਕ ਨੂੰ ਪਰੇਸ਼ਾਨ ਕਰ ਰਹੇ ਆ। ਐਦਾਂ ਦੇ ਪ੍ਰੋਗਰਾਮ ਨਾ ਬਣਾਓ। ਜਿਹੜਾ ਸਪੋਰਟ ਕਰਦਾ ਕਿਸੇ ਵੀ ਪਾਰਟੀ ਨਾਲ ਹੋਵੇ, ਉਹਦੀ ਸਹਾਇਤਾ ਲਈ ਜਾਵੇ। ਜਿਹੜਾ ਬੰਦਾ ਵਿਰੋਧ ਕਰਦਾ ਜਾਂ ਕੰਮ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਦਾ, ਚਾਹੇ ਉਹ ਕੋਈ ਕਿਸੇ ਜਥੇਬੰਦੀ ਦਾ ਪ੍ਰਧਾਨ ਹੈ, ਚਾਹੇ ਕੋਈ ਸਪੋਰਟਰ ਹੈ, ਉਹਨੂੰ ਸਾਈਡ ਤੇ ਕੀਤਾ ਜਾਵੇ। ਅਗਰ ਐਦਾਂ ਨਹੀਂ ਕਰ ਸਕਦੇ, ਫਿਰ ਇਹ ਧਰਨਾ ਅੱਜ ਛੱਡੋ, ਫਿਰ 2025 ਛੱਡੋ, 2026, 27, ਪਤਾ ਨਹੀਂ ਕਿੰਨੇ ਕੁ ਸਾਲ ਚੱਲਦਾ ਰਹੂਗਾ ਜੀ।
ਨਹੀਂ, ਫਿਰ ਇਹ ਤਾਂ ਜਿਹੜੇ ਦੇਖੋ ਜਿਹੜੇ ਉਹ ਆਗੂਆਂ ਦੇ ਪਿੱਛੇ ਪਿੰਡਾਂ ਤੋਂ ਲੋਕ ਆ ਕੇ ਕਿਸਾਨ ਬੈਠੇ ਨੇ, ਖਾਸ ਕਰ ਔਰਤਾਂ ਬਜ਼ੁਰਗ ਬੈਠੇ ਨੇ, ਇਹ ਉਹਨਾਂ ਬਾਰੇ ਵੀ ਕੁਝ ਨਹੀਂ ਸੋਚ ਰਹੇ। ਕਿੰਨੇ ਉੱਥੇ ਵਿਚਾਰੇ ਬਿਮਾਰ ਬੈਠੇ ਨੇ ਦੇਖੋ।
ਦੇਖੋ ਸੋਢੀ ਸਾਹਿਬ, ਕਹਿ ਦੇਣਾ ਸੌਖਾ ਹੈ, ਸਿਰਫ ਇੱਕ ਮਾਈਕ ਦੇ ਅੱਗੇ ਆ ਕੇ ਬੋਲ ਦੇਣਾ, ਮੀਡੀਆ ਦੇ ਅੱਗੇ ਆ ਕੇ ਬੋਲ ਦੇਣਾ ਉਹ ਸੌਖਾ ਹੈ। ਗਰਾਊਂਡ ਜ਼ੀਰੋ ਤੇ ਜਦੋਂ ਉਸ ਨੂੰ ਆਪਣੇ ਚੀਜ਼ ਨੂੰ ਪਿੰਡੇ ਤੇ ਹੰਢਾਇਆ ਜਾਂਦਾ, ਜਿਵੇਂ ਧਰਨੇ ਤੇ ਬੈਠੇ ਲੋਕ ਹੈ, ਠੰਡ 'ਚ, ਮੀਂਹ 'ਚ, ਪਤਾ ਨਹੀਂ ਵਿਚਾਰੇ ਕਿਵੇਂ ਮੀਂਹ 'ਚ ਬਾਲਣ ਵੀ ਗਿੱਲਾ ਹੋ ਜਾਂਦਾ, ਕੱਪੜੇ ਵੀ ਗਿੱਲੇ ਹੋ ਜਾਂਦੇ, ਫਿਰ ਤੰਬੂਆਂ 'ਚ, ਟੈਂਟਾਂ 'ਚ, ਟਰਾਲੀਆਂ ਦੇ ਉੱਤੇ ਤਰਪਾਲਾਂ ਪਾ ਕੇ ਵਿਚਾਰੇ ਰਹਿ ਰਹੇ ਆ। ਜਿਹੜੇ ਬੰਦੇ ਉਸ ਚੀਜ਼ ਨੂੰ ਹੰਢਾ ਰਹੇ ਆ, ਉਹਨਾਂ ਨੂੰ ਦਰਦ ਪੁੱਛ ਕੇ ਦੇਖੋ। ਇਹ ਤਾਂ ਪੰਧੇਰ ਸਾਹਿਬ ਵਰਗੇ ਤਾਂ, ਟਿਕੈਤ ਵਰਗੇ ਤਾਂ ਕਿਤੇ ਨਾ ਕਿਤੇ ਰਜਾਈਆਂ 'ਚ ਬੈਠੇ ਹੁੰਦੇ ਆ, ਚੰਗੇ ਚੰਗੇ ਹੋਟਲਾਂ 'ਚ ਬੈਠੇ ਹੁੰਦੇ ਆ। ਜਿਹੜੇ ਲੋਕ ਮਾਤੜ ਧਮਾਤੜ ਵਿਚਾਰੇ ਉੱਥੇ ਇਮੋਸ਼ਨਲ ਲੋਕ ਹੁੰਦੇ ਆ, ਜਜ਼ਬਾਤੀ ਲੋਕ ਹੁੰਦੇ ਆ, ਉਹ ਅੱਗੇ ਆ ਕੇ ਗੋਲੀਆਂ ਵੀ ਖਾਂਦੇ ਆ, ਧਰਨਿਆਂ 'ਚ ਬੈਠਦੇ ਵੀ ਆ। ਤੁਸੀਂ ਦਰਦ ਜਾਣਨ ਦੀ ਕੋਸ਼ਿਸ਼ ਕਰੋ, ਜਿਹੜੇ ਸਪੋਰਟਰ ਤੁਹਾਡੇ ਨਾਲ ਜੁੜੇ ਹੋਏ ਆ, ਤੁਸੀਂ ਉਲਟਾ ਉਹਨਾਂ ਨੂੰ ਹੋਰ ਦਰਦ ਦੇ ਰਹੇ ਆ। ਦੇਖੋ, ਮੈਂ ਸਾਰੀ ਜਥੇਬੰਦੀਆਂ ਨੂੰ ਨਹੀਂ ਕਹਿ ਰਿਹਾ, ਕੁਛ ਕੁ ਜਥੇਬੰਦੀਆਂ ਹੈਗੀਆਂ ਜਿਹੜੀਆਂ ਖਰਾਬ ਕਰ ਰਹੀਆਂ ਜੀ।
ਨਹੀਂ, ਜਿਹੜੇ ਖਰਾਬ ਹੈ ਕਰ ਰਹੀਆਂ ਨੇ ਤੇ ਜਿਹੜੇ ਮੈਂ ਇੱਕ ਗੱਲ ਨਹੀਂ ਸਮਝਦਾ ਕਿ ਆਖਰ ਡੱਲੇਵਾਲ ਸਾਹਿਬ ਕਿਉਂ ਨਹੀਂ ਉਹਨਾਂ ਦੇ ਸਾਹਮਣੇ ਬੋਲਦੇ? ਡੱਲੇਵਾਲ ਸਾਹਿਬ ਜਾਂ ਕਾਕਾ ਕੋਟੜ ਸਿੰਘ ਜਿਹੜੇ ਪਹਿਲਾਂ ਬੋਲਦੇ ਸੀ, ਉਹ ਇਹ ਲੋਕਾਂ ਨੂੰ ਆਉਣਾ ਚਾਹੀਦਾ, ਆਪਣੇ ਬੰਦੇ ਸਮਝਾਉਣਾ ਚਾਹੀਦਾ।
ਬਿਲਕੁਲ ਬਿਲਕੁਲ, ਦੇਖੋ ਉਹਨਾਂ ਨੂੰ ਇਸ ਹਿਸਾਬ ਨਾਲ ਬਿਆਨਬਾਜ਼ੀ ਕਰਨੀ ਚਾਹੀਦੀ ਆ, ਚਾਹੇ ਡੱਲੇਵਾਲ ਸਾਹਿਬ ਨਹੀਂ ਕਰ ਸਕਦੇ, ਜੋ ਡੱਲੇਵਾਲ ਸਾਹਿਬ ਬੋਲਣਗੇ ਉਹ ਕੋਟੜਾ ਸਾਹਿਬ ਬੋਲ ਦੇਣਗੇ, ਲੇਕਿਨ ਇਹ ਚੀਜ਼ਾਂ ਕਿਉਂ ਨਹੀਂ ਹੋ ਰਹੀਆਂ? ਕਿਆ ਪ੍ਰੈਸ਼ਰ ਹੈ, ਕਿਆ ਦਬਾਅ ਹੈ, ਕਿਹੜੀ ਚੀਜ਼ ਤੋਂ ਡਰਦੇ ਆ? ਸਾਨੂੰ ਇਸ ਚੀਜ਼ ਦੀ ਸਮਝ ਨਹੀਂ ਆਉਂਦੀ। ਹਾਲਾਂਕਿ ਬੋਲਣਾ ਚਾਹੀਦਾ। ਅਗਰ ਇਹਨਾਂ ਨੇ SKM 2 ਦੀ ਗੱਲ ਕੀਤੀ, ਆਪਣੇ ਪ੍ਰੋਗਰਾਮ ਅਲੱਗ ਬਣਾਉਣ ਦੀ ਗੱਲ ਕੀਤੀ ਹੈ, ਤਾਂ ਇੱਕ ਬਿਆਨ ਆਉਣਾ ਚਾਹੀਦਾ ਸੀ ਵੀ ਅਗਰ ਚੱਲਣਾ ਤਾਂ ਸਭ ਨੂੰ ਇੱਕ ਲਾਈਨ 'ਚ ਚੱਲਣਾ ਪਊਗਾ, ਅਗਰ ਅਲੱਗ-ਅਲੱਗ ਰਸਤੇ ਚੱਲੂਗੇ ਤਾਂ ਫਿਰ ਜਿਹੜੇ ਲੋਕ ਸਪੋਰਟ ਕਰਦੇ ਆ ਉਹ ਸਪੋਰਟ ਆਪਣੀ ਖਿੱਚ ਲੈਣਗੇ, ਉਹ ਸਪੋਰਟ ਸਾਈਡ ਤੇ ਕਰ ਦੇਣਗੇ, ਫਿਰ ਇਕੱਲੇ ਤੁਸੀਂ ਆਪਣੇ ਡੁਗਡੁਗੀ ਵਜਾਉਂਦੇ ਫਿਰੀ ਜਾਇਓ, ਬੈਠੇ ਰਹੋ ਧਰਨਿਆਂ ਤੇ, ਕੁਝ ਨਹੀਂ ਹੋਣਾ। ਅਗਰ ਹੋਣਾ ਤਾਂ ਏਕਤਾ ਦੇ ਨਾਲ ਹੋਣਾ, ਏਕੇ ਦੇ ਵਿੱਚ ਬਲ ਹੁੰਦਾ। ਅਗਰ ਤੁਸੀਂ ਇਕੱਠੇ ਨਹੀਂ ਹੋਵੋਗੇ, ਤੁਸੀਂ ਵਖਰੇਵੇਂ ਦੂਰ ਨਹੀਂ ਕਰੋਗੇ। ਮੈਂ ਫਿਰ ਤੀਜੀ ਵਾਰ ਕਹੂੰਗਾ, ਵਖਰੇਵੇਂ ਰੱਖ ਲਿਓ, ਹੋਰ ਮੰਚ ਤੇ ਰੱਖ ਲਿਓ, ਹੋਰ ਮੁੱਦਿਆਂ ਤੇ ਰੱਖ ਲਿਓ, ਲੇਕਿਨ ਇਸ ਮੁੱਦੇ ਦੇ ਵਖਰੇਵੇਂ ਛੱਡ ਕੇ ਤੁਸੀਂ ਇੱਕ ਮੰਚ ਤੇ ਇਕੱਠੇ ਹੋ ਜਾਓ। ਇੱਕ ਮੰਚ ਤੇ ਇਕੱਠੇ ਹੋ ਕੇ ਤੁਸੀਂ ਕਮਾਂਡ ਇੱਕ ਬੰਦੇ ਦੇ ਹੱਥ 'ਚ ਦੇ ਦਿਓ, ਫਿਰ ਉਹ ਸਾਰਿਆਂ ਦੀ ਆਵਾਜ਼ ਇੱਕ ਬੰਦਾ ਚੱਕੂਗਾ, ਇੱਕ ਬੰਦੇ ਦੀ ਆਵਾਜ਼ ਜਿਹੜੀ ਬਾਹਰ ਆਊਗੀ, ਫਿਰ ਸਾਰੀ ਦੁਨੀਆ, ਪੂਰੇ ਹਿੰਦੁਸਤਾਨ ਦੀ ਪਬਲਿਕ ਹੈ ਜਿਹੜੀ ਕਿਤੇ ਨਾ ਕਿਤੇ ਸਹਿਯੋਗ ਕਰੂਗੀ। ਅੱਜ ਪੰਧੇਰ ਸਾਹਿਬ ਕਹਿ ਰਹੇ ਆ ਯੂਪੀ ਤੋਂ ਟਰੈਕਟਰ ਮਾਰਚ ਨਿਕਲ ਰਿਹਾ ਜੀ, ਐਮਪੀ ਤੋਂ ਟਰੈਕਟਰ ਮਾਰਚ ਨਿਕਲਿਆ, ਰਾਜਸਥਾਨ ਤੋਂ ਟਰੈਕਟਰ ਮਾਰਚ ਨਿਕਲਿਆ, ਪਤਾ ਨਹੀਂ ਕਿੰਨੇ ਕੁ ਸੂਬੇ ਗਿਣਾਤੇ ਜੀ ਉਹਨਾਂ ਨੇ। ਅਗਰ ਇੰਨੇ ਸੂਬਿਆਂ ਤੋਂ ਟਰੈਕਟਰ ਮਾਰਚ ਨਿਕਲਦਾ ਹੈ ਤਾਂ ਇੰਨੇ ਸੂਬਿਆਂ ਦੀਆਂ ਜਥੇਬੰਦੀਆਂ, ਇੰਨੇ ਸੂਬਿਆਂ ਦੇ ਲੋਕ ਤੁਹਾਡੇ ਨਾਲ ਧਰਨੇ ਤੇ ਆ ਕੇ ਕਿਉਂ ਨਹੀਂ ਬੈਠਦੇ ਜੀ? ਇਸ ਗੱਲ ਦਾ ਵੀ ਸਵਾਲ ਖੜਾ ਹੁੰਦਾ ਜੀ।
ਸ਼ਰਮਾ ਜੀ, ਸਵਾਲ ਇੱਕ ਹੋਰ ਆ ਗਿਆ। ਦੇਖੋ, ਤੁਸੀਂ ਗੱਲ ਬੜੀ ਵਧੀਆ ਕਿ ਡੁਗਡੁਗੀ ਵਜਾਉਂਦੇ ਨੇ, ਤਾਂ ਕਿਧਰੇ ਇਹ ਸ਼ੱਕ ਵੀ ਜ਼ਾਹਿਰ ਹੁੰਦਾ ਹੈ। ਲੋਕ ਸਾਨੂੰ ਸਵਾਲ ਕਰਦੇ ਨੇ, ਮੈਂ ਬਾਹਰ ਜਾਣਾ ਵੀ ਤੁਸੀਂ ਤਾਂ ਬੜੇ ਵੱਡੇ ਵੱਡੀਆਂ ਗੱਲਾਂ ਕਰਦੇ ਹੋ, ਪਰ ਜਿਹੜੇ ਨੇਤਾ ਨੇ ਉਹ ਤਾਂ ਵਿਕ ਚੁੱਕੇ ਨੇ, ਉਹ ਤਾਂ ਹੀ ਇਦਾਂ ਖਿਲਾਰੇ ਪਾ ਰਹੇ ਨੇ। ਤਾਂ ਜਿਹੜੇ ਵੀ ਲੋਕਾਂ ਦੇ ਸਵਾਲ ਹੈ, ਸ਼ੱਕ ਹੈ, ਉਹ ਯਕੀਨ 'ਚ ਤਬਦੀਲ ਹੁੰਦਾ ਦੇਖੋ ਸਾਫ਼ ਦਿਖਾਈ ਦਿੰਦਾ ਹੈ।
ਬਿਲਕੁਲ ਬਿਲਕੁਲ ਦਿੰਦਾ ਜੀ। ਜਿਵੇਂ ਪਹਿਲਾਂ ਧਰਨੇ ਦੀ ਗੱਲ ਕੀਤੀ ਸੀ, ਸੰਘਰਸ਼ ਪਹਿਲਾਂ ਇੱਕ ਨੰਬਰ ਦੀ ਆਪਾਂ ਨੇ ਗੱਲ ਕੀਤੀ ਸੀ, ਉਹਦੇ ਵਿੱਚ ਵੀ ਰਾਜੇਵਾਲ ਸਾਹਿਬ ਦਾ ਕਿੰਨਾ ਨਾਂ ਆਉਂਦਾ ਸੀ, ਕਿੰਨਾ ਉਹ ਉਹਨਾਂ ਦੇ ਲੋਕ ਉਹਨਾਂ ਦੀਆਂ ਗੱਲਾਂ ਤੇ ਵਿਸ਼ਵਾਸ ਕਰਦੇ ਸੀ। ਬਾਅਦ ਚ ਕੀ ਹੋਇਆ ਸੀ, ਉਹੀ ਰਾਜੇਵਾਲ ਸਾਹਿਬ ਦਾ ਲੋਕਾਂ ਨੂੰ ਪਤਾ ਲੱਗਿਆ ਜਦੋਂ ਵੀ ਠੀਕ ਆ, ਲੋਕ ਤਾਂ ਧਰਨਿਆਂ 'ਚ ਬੈਠਦੇ ਆ, ਮੀਂਹਾਂ 'ਚ, ਠੰਡਾਂ 'ਚ ਬੈਠਦੇ ਆ। ਰਾਜੇਵਾਲ ਸਾਹਿਬ ਇੱਕ ਮਹੀਨੇ ਦਾ ਪਤਾ ਨਹੀਂ ਲੱਖਾਂ ਰੁਪਈਆ ਹੋਟਲ ਦਾ ਕਿਰਾਇਆ ਦਿੰਦੇ ਆ ਜਿੱਥੇ ਰਹਿੰਦੇ ਸੀਗੇ, ਆਉਂਦੇ ਸੀਗੇ, ਦਿਨ 'ਚ ਕਾਨਫਰੰਸ ਕਰਦੇ ਸੀ, ਗੱਲਬਾਤ ਕਰਦੇ ਸੀ, ਚਲੇ ਜਾਂਦੇ ਸੀ। ਦੇਖੋ ਐਦਾਂ ਦਾ ਕਰਨਾ ਤੁਹਾਨੂੰ ਜਿਹੜੀ ਬਾਹਰ NRI ਦੀ ਸਪੋਰਟ ਆ ਉਹ ਵੀ ਕਿਉਂ ਘੱਟ ਗਈ, ਕਿਉਂ ਉਹਨਾਂ ਲੋਕਾਂ ਨੇ ਹੱਥ ਪਿੱਛੇ ਖਿੱਚ ਲਿਆ? ਉਹਨਾਂ ਨੂੰ ਵੀ ਪਤਾ ਹੈ ਵੀ ਇੱਥੇ ਕੁਰਸੀ ਦਾ, ਇੱਥੇ ਫੇਮ ਲੈਣ ਦਾ, ਇੱਥੇ ਪੈਸੇ ਕਮਾਉਣ ਦਾ ਜਿਹੜਾ ਕੰਮ ਇਹ ਲੋਕ ਕਰ ਰਹੇ ਆ। ਅਗਰ ਇਹ ਚੀਜ਼ਾਂ ਮਨ ਦੇ ਵਿੱਚ ਬੇਈਮਾਨੀ ਨਾ ਹੁੰਦੀ ਤਾਂ ਪਹਿਲਾ ਧਰਨਾ ਹੀ, ਪਹਿਲੇ ਹੀ ਸੰਘਰਸ਼ ਕਿਤੇ ਨਾ ਕਿਤੇ ਕਾਮਯਾਬ ਹੋ ਜਾਂਦਾ। ਅਗਰ ਦੂਜੇ ਧਰਨੇ ਨੂੰ, ਦੂਜੇ ਸੰਘਰਸ਼ ਨੂੰ ਲੋਕ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਆ ਤਾਂ ਉਹ ਲੋਕਾਂ ਨੂੰ ਆਊਟ ਕੀਤਾ ਜਾਵੇ। ਬਾਰ-ਬਾਰ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਜਿਹੜੀ ਤਰੀਕ ਜਾਂ ਜਿਹੜਾ ਟਾਈਮ ਸਰਕਾਰ ਦਾ ਵਫਦ ਡੱਲੇਵਾਲ ਸਾਹਿਬ ਦੀ ਜਥੇਬੰਦੀ ਨੂੰ ਜਾਂ ਸਪੋਰਟਰ ਨੂੰ ਦੇ ਕੇ ਗਏ ਹੋਏ ਆ, ਉਸ ਟਾਈਮ ਤੋਂ ਤੁਸੀਂ ਉਲਟੋ ਨਾ, ਕਿਉਂਕਿ ਉਹਨਾਂ ਨੇ ਵੀ ਕੋਈ ਸੋਚ ਸਮਝ ਕੇ ਹੀ ਜਿਹੜਾ ਇਹ ਜਵਾਬ ਦਿਆ। ਹਾਂ, ਮੈਂ ਫਿਰ ਉਗਰਾਹਾਂ ਸਾਹਿਬ ਦੀ ਗੱਲ ਕਰੂੰਗਾ ਕਿਉਂਕਿ ਮੈਂ ਵੈਟ ਪੂਰੀ ਸੁਣੀ ਆ ਉਹਨਾਂ ਦੀ।
ਜੀ ਜੀ
ਜਦੋਂ ਸਵਾਲ ਹੁੰਦਾ ਜਵਾਬ ਇਹੀ ਦਿੰਦੇ ਆ ਵੀ ਜਿਹੜੀ 14 ਫਰਵਰੀ, 13 ਫਰਵਰੀ ਜਿਹੜੀ ਤਰੀਕ ਦਿੱਤੀ ਹੋਈ, ਉਹ ਤਾਂ ਬਹੁਤ ਦੂਰ ਦੇਤੀ ਜੀ, ਉਹ ਤਾਂ ਇੰਨੀ ਲੇਟ ਦੇਤੀ ਜੀ, ਸਾਡਾ 7 ਦਾ ਇਹ ਪ੍ਰੋਗਰਾਮ ਤਾਂ, 8 ਦਾ ਇਹ ਪ੍ਰੋਗਰਾਮ ਤਾਂ, 9 ਦਾ ਇਹ ਪ੍ਰੋਗਰਾਮ ਤਾਂ। ਤੁਹਾਡੇ ਪ੍ਰੋਗਰਾਮਾਂ ਤੇ ਲੋਕਾਂ ਨੇ ਕਿਆ ਲੈਣਾ ਹੈ ਜੀ? ਜੋ ਪ੍ਰੋਗਰਾਮ ਮਿਲ ਗਿਆ, ਜੋ ਟਾਈਮ ਮਿਲ ਗਿਆ, ਠੀਕ ਹੈ, ਡੱਲੇਵਾਲ ਸਾਹਿਬ ਦੀ ਟੀਮ ਨੂੰ ਠੀਕ ਲੱਗਿਆ, ਉਹਨਾਂ ਨੇ ਯੈਸ ਕਰਤੀ। ਅਗਰ ਤੁਸੀਂ ਨੋ ਕਰ ਰਹੇ ਆ ਤਾਂ ਇਹਦਾ ਮਤਲਬ ਤੁਸੀਂ ਬੇੜੀਆਂ 'ਚ ਵੱਟੇ ਪਾ ਰਹੇ ਆ ਜੀ। ਇਸ ਕਰਕੇ ਅਸੀਂ ਕਹਿ ਰਹੇ ਹਾਂ ਬੇੜੀਆਂ 'ਚ ਵੱਟੇ ਕੁਝ ਜਥੇਬੰਦੀਆਂ, ਕੁਝ ਜਥੇਬੰਦੀਆਂ ਦੇ ਪ੍ਰਧਾਨ ਪਾ ਰਹੇ ਆ, ਸੋ ਨਾ ਪਾਉਣ, ਅਸੀਂ ਹੱਥ ਬੰਨ੍ਹ ਕੇ ਉਹਨਾਂ ਦੇ ਅੱਗੇ ਬੇਨਤੀ ਕਰਦੇ ਹਾਂ।
ਸੋ ਸੰਜੀਵ ਸ਼ਰਮਾ ਜੀ, ਤੁਸੀਂ ਆਪਣਾ ਇਹ ਬੇੜੀਆਂ ਦੇ ਵਿੱਚ ਵੱਟੇ ਪਾਉਣ ਤੇ ਸਾਨੂੰ ਬਹੁਤ ਵਧੀਆ ਅਪਡੇਟ ਦਿੱਤੀ ਹੈ। ਅਸੀਂ ਇਹੀ ਬੇਨਤੀ ਕਰਾਂਗੇ ਕਿ ਸਾਡੀ ਨਹੀਂ, ਕਿਸੇ ਦੀ ਨਹੀਂ, ਡੱਲੇਵਾਲ ਸਾਹਿਬ ਦੀ ਨਹੀਂ, ਜਿਹੜੇ ਵੱਡੇ ਵੱਡੇ ਜਿਹੜੇ ਬਾਗੀ ਕਿਸਾਨ ਆਗੂ ਨੇ ਤੁਹਾਡੀ ਹੀ ਸੁਣ ਲੈਣ, ਸ਼ਾਇਦ ਲੋਕਾਂ ਨੂੰ ਕੋਈ ਰਾਹਤ ਮਿਲ ਜੇ, ਸ਼ਾਇਦ ਡੱਲੇਵਾਲ ਸਾਹਿਬ ਨੂੰ ਰਾਹਤ ਮਿਲ ਜੇ। ਤੇ ਤੁਹਾਡਾ ਸਮੇਂ ਦੇਣ ਲਈ ਬਹੁਤ ਬਹੁਤ ਧੰਨਵਾਦ ਕਰਦਾ ਸੰਜੀਵ ਸ਼ਰਮਾ ਜੀ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੰਜੀਵ ਸ਼ਰਮਾ ਜੀ। ਜਿਵੇਂ ਕਿ ਸਾਡਾ ਅੱਜ ਦਾ ਸਲੋਗਨ ਸੀਗਾ, ਵਿਸ਼ਾ ਸੀਗਾ ਵੀ ਬੇੜੀਆਂ ਵਿੱਚ ਵੱਟੇ ਪਾ ਰਹੇ ਕਿਸਾਨਾਂ ਦੇ ਵੱਡੇ ਵੱਡੇ ਨੇਤਾ ਹੋਣ, ਕਿਉਂਕਿ ਧਰਨਾ ਹੁਣ ਇਹ ਸਮਾਪਤ ਹੋਣ ਤੇ ਹੈ ਤੇ ਹੁਣ ਜੇ ਵੱਡੇ ਵੱਡੇ ਜਿਹੜੇ ਨੇਤਾ ਉਹ ਅਲੱਗ ਹੁੰਦੇ ਦਿਖਾਈ ਦੇ ਰਹੇ ਨੇ। ਧਰਨਾ ਜਿਹੜਾ ਐਨ ਉੱਪਰ ਪਹੁੰਚ ਰਿਹਾ ਹੈ, ਆਪਣੇ ਸਿਰੇ ਮੰਜ਼ਿਲ ਤੇ ਪਹੁੰਚਣ ਵਾਲਾ ਹੈ, ਤਾਂ ਹੁਣ ਇਹ ਧਰਨਾ ਕਿਤੇ ਨਾ ਕਿਤੇ ਖਰਾਬ ਹੁੰਦਾ ਵੀ ਦਿਖਾਈ ਦੇ ਰਿਹਾ ਹੈ। ਪਰ ਅਸੀਂ ਨਹੀਂ ਚਾਹੁੰਦੇ ਵੀ ਇਹ ਧਰਨਾ ਖਰਾਬ ਹੋਵੇ। ਅਸੀਂ ਆਪਣੇ ਚੈਨਲ ਦੇ ਮਾਧਿਅਮ ਦੇ ਰਾਹੀਂ ਸਾਰੇ ਹੀ ਕਿਸਾਨ ਭਰਾਵਾਂ ਨੂੰ ਇਹੀ ਬੇਨਤੀ ਕਰਾਂਗੇ ਕਿ ਕੁਝ ਸਮੇਂ ਦਾ ਟਾਈਮ ਰਹਿ ਗਿਆ ਕਿ ਸਾਰੇ ਇੱਕ ਮੰਚ ਤੇ ਇਕੱਠੇ ਹੋਵੋ, ਇੱਕ ਸਲਾਹ ਨਾਲ ਚੱਲੋ, ਕਿਉਂਕਿ 19 ਤਰੀਕ ਨੂੰ, ਸੌਰੀ ਮਾਫੀ ਚਾਹੁੰਦਾ, 14 ਤਰੀਕ ਨੂੰ ਜਿਹੜੀ ਮੀਟਿੰਗ ਹੋਣੀ ਹੈ, ਉਸ ਮੀਟਿੰਗ ਦੇ ਵਿੱਚ ਤੁਹਾਡੇ ਮਸਲੇ ਹੱਲ ਹੋਣ ਦੇ ਪੂਰੀ ਉਮੀਦ ਜਤਾਈ ਜਾ ਰਹੀ ਹੈ, ਪਰ ਜੇ ਤੁਹਾਡੀ ਇਕੱਤਰਤਾ ਯਾਨੀ ਕਿ ਤੁਹਾਡੀ ਏਕਤਾ ਦਿਖਾਈ ਦੇਵੇਗੀ ਤਾਂ। ਸੋ ਦੋਸਤੋ, ਇਹ ਸਾਡਾ ਅੱਜ ਦਾ ਸ਼ਾਮ ਦਾ ਲਾਈਵ ਦਾ ਪ੍ਰੋਗਰਾਮ ਸੀਗਾ ਤੇ ਫਿਰ ਤੁਹਾਡੇ ਨਾਲ ਜੁੜਾਂਗਾ ਕੋਈ ਹੋਰ ਲਾਈਵ ਦਾ ਮੁੱਦਾ ਲੈ ਕੇ। ਉਦ ਤੱਕ ਤੁਸੀਂ ਦੇਖਦੇ ਰਹੋ aone punjabi news ਤੇ ਦੋਸਤੋ ਮੈਨੂੰ ਦਿਓ।